ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਤੁਹਾਨੂੰ ਜਿਹੜੇ ਵੀਰ ਮਿਲਾਉਣੇ ਆ, ਕੁਝ ਕੁ ਚੀਜ਼ਾਂ ਵੀ ਦਿਖਾਉਣੀਆਂ, ਟਰੈਕਟਰ ਵੀ ਦਿਖਾਉਣੇ ਆ, ਤੇ ਵੀਰ ਆਪਣੇ ਨਾ ਲੰਗਰ ਪਾਣੀ ਦੀ ਸੇਵਾ ਚੰਗੀ ਕਰਦੇ ਆ।
ਸਤਿ ਸ੍ਰੀ
ਅਜੀਤਵਾਲ ਪਿੰਡ 'ਚ ਆਪਾਂ ਮੰਡੀ ਦੇ ਵਿੱਚ, ਤੇ ਵੀਰਾਂ ਨੇ ਪੂਰਾ ਟੈਂਕੀਆਂ ਟੂੰਕੀਆਂ, ਅੱਜ ਵੀ ਲੰਗਰ ਤੋਂ ਹੀ ਆਏ ਆ, ਲੰਗਰ ਦੀ ਸੇਵਾ ਨਿਭਾ ਕੇ ਆਏ ਆ।
ਸਿੱਧੀ ਪਾ ਦੇ ਯਾਰ ਬਾਈ, ਆ ਜਾਓ ਮੇਰਾ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਨੂੰ ਬਾਈ ਜੀ ਜੀ ਆਇਆਂ ਨੂੰ ਆਪਣੇ ਪਿੰਡ 'ਚ ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ ਜੀ।
ਧੰਨਵਾਦ ਬਾਈ, ਧੰਨਵਾਦ ਬਾਈ ਜੀ। ਇਹ ਸਾਰੇ ਵੀਰ ਆਪਣੇ ਇੱਕੋ ਪਿੰਡ ਦੇ ਆ?
ਸਾਰੇ ਹਾਂਜੀ ਸੰਧੂ ਬੱਤੀ ਦੇ ਹੀ ਹੈ, ਮੰਨ ਲਓ ਸਾਰੇ ਪਿੰਡ ਦੇ, ਅਤਵਾਲ ਪਿੰਡ ਦੇ ਸਾਰੇ ਜੀ, ਜੀਤਵਾਲ ਪਿੰਡ ਹੈ ਜੀ।
ਵੈਰੀ ਗੁੱਡ। ਤੇ ਵਧੀਆ ਸੇਵਾ ਪਾਣੀ ਜਿੱਥੇ ਵੀ, ਕਿਹੜੀ ਕਿਹੜੀ ਜਗ੍ਹਾ ਵੀਰੇ ਤੁਸੀਂ ਮਤਲਬ ਪਿੰਡ ਦੀ ਸੇਵਾ ਤਾਂ ਚਲੋ ਨਿਭਾਉਂਦੇ ਹੀ ਨਿਭਾਉਂਦੇ ਹੋ, ਆਨੰਦਪੁਰ ਸਾਹਿਬ ਵਗੈਰਾ।
ਹਾਂਜੀ ਹਾਂਜੀ, ਅਨੰਦਪੁਰ ਸਾਹਿਬ ਸਰਹੰਦ ਸਭਾ ਤੇ ਆਪਣਾ ਦੁੱਧ ਦਾ ਲੰਗਰ ਹੁੰਦਾ ਜੀ। ਤੇ ਜਦੋਂ ਆਪਣੇ ਹੜ੍ਹ ਆਏ ਸੀਗੇ ਉੱਥੇ ਆਪਣੇ ਸੁਲਤਾਨਪੁਰ ਲੋਧੀ ਸਾਈਡ, 8-9 ਦਿਨ ਮਤਲਬ ਜਾਂਦੇ ਰਹੇ ਸਾਰੇ ਟਰੈਕਟਰ ਆਪਣੇ।
ਵੈਰੀ ਗੁੱਡ। ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਮਤਲਬ ਉਹ ਟਰੈਕਟਰ ਮੁੰਡੇ ਸੀ Arjun, ਉਹਨੇ ਵੇਚਤਾ। ਇੱਕ ਆਹ ਟਰੈਕਟਰ ਜਾਂਦਾ ਰਿਹਾ ਸਭ ਤੋਂ ਵੱਧ, ਉਹ ਫਾਰਮ ਟਰੈਕ ਘੱਟੋ ਘੱਟ ਹਫ਼ਤਾ ਗਿਆ ਜੀ ਉੱਥੇ, ਮਤਲਬ ਸਾਰੇ ਪ੍ਰੋਗਰਾਮਾਂ ਤੇ।
ਫਾਰਮ ਟਰੈਕ, ਠੀਕ ਹੈ ਜੀ।
ਤੇ ਆਪਣਾ ਜਾਣੀ ਉੱਥੇ ਪੱਠਿਆਂ ਦੀ ਜਿੰਨੀ ਬਾਕੀ ਜਿਹੜੀ ਸੇਵਾ ਜਿਵੇਂ ਜਿਵੇਂ ਹੋਈ ਪੱਠੇ ਕੋਈ ਮੁੰਡਾ ਹਾਂ ਕਰਦੇ ਰਹੇ।
ਕੁੱਲ ਮਿਲਾ ਕੇ ਯਾਰ ਜਿੱਥੇ ਸੇਵਾ ਹੋਵੇ ਇਹ ਸਾਰੇ ਵੀਰ ਜਾਂਦੇ ਆ।
ਹਾਂਜੀ, ਸਾਰਾ ਹੀ ਗਰੁੱਪ ਜਾਂਦਾ ਸੀਗਾ ਜੀ। ਦੋ ਤਿੰਨ ਮੁੰਡੇ ਬਾਹਰ ਉੱਠ ਕੇ, ਬਾਕੀ ਸਾਰੇ ਵੀਜ਼ੇ ਲੱਗੇ ਨਹੀਂ, ਇੱਥੇ ਆ ਜੀ।
ਲੱਗੇ ਨਹੀਂ?
ਲੱਗੇ ਨਹੀਂ ਜੀ, ਸਿੱਧੀ ਗੱਲ ਕਹਿੰਦੇ ਲੱਗੇ ਨਹੀਂ ਬਈ। ਬਾਹ ਬਹੁਤ ਲਾਈ, ਅੱਜ ਵੀ ਕਹਿੰਦੇ ਲਾਉਂਦੇ ਆ, ਪਰ ਪੰਜਾਬ ਮੁੜਾਂਗੇ, ਉੱਥੇ ਮਿਹਨਤ ਕਰਨ ਜਾਵਾਂਗੇ, ਪੰਜਾਬ ਮੁੜਾਂਗੇ ਅਖੀਰ ਨੂੰ।
ਹਾਂ, ਓਕੇ, ਹਾਂ, Very good.
ਪਰ ਆਏ ਆ ਵੀ ਜਾਣਾ ਪੈਣਾ ਜੀ, ਜ਼ਰੂਰੀ ਆ ਵੀ ਜਾਂ ਤਾਂ ਘਰ ਦਾ ਖੁੱਲਾ ਬਾਣ ਹੋਵੇ।
ਜਾਣਾ ਪੈਣਾ ਵੀਰੇ, ਦੱਸਾਂ ਕੀ। ਹਾਂ, ਹੂੰ ਹੂੰ, ਸਹੀ ਗੱਲ ਆ ਵੀਰੇ।
ਠੇਕੇ ਤੇ ਤੁਹਾਨੂੰ ਪਤਾ ਇੰਨੀ ਹੈ ਨਹੀਂ ਜੀ, ਕਹਿਣਾ ਸੌਖਾ ਕਰਨਾ ਬਹੁਤ ਔਖਾ ਜੀ। ਅਗਲਾ ਕਹਿੰਦਾ ਵੀ ਇੱਥੇ ਖੇਤੀ ਕਰ ਲਓ, ਇੱਥੇ ਪਸ਼ੂ ਪਾਲ ਲਓ ਜੀ।
ਹਾਂ,
ਇੱਥੇ ਕਿਸੇ ਨੂੰ ਕਹਦੇ ਮੈਨੂੰ ਕੋਈ ਮੱਝ ਦਾ ਲੋਨ, ਉਹ ਨਹੀਂ ਬੈਂਕ ਵਾਲੇ ਪਾਸ ਕਰਦੇ ਜੀ।
ਨਹੀਂ ਕਰਦੇ ਵੀਰੇ, ਕਿਉਂਕਿ ਕੰਮ ਕੋਈ ਵੀ ਆ ਪੈਸੇ ਨਾਲ ਚੱਲਣਾ।
ਕਹਿਣਾ ਸੌਖਾ ਜੀ, ਕਰਨਾ ਬਹੁਤ ਔਖਾ ਸਿਸਟਮ। ਹਾਂਜੀ, ਹੁਣ ਅਸੀਂ ਵੀ ਕਿੰਨੇ ਕਿੰਨੇ ਸਾਲ ਦੇ ਬਾਪੂ ਨੇ ਮਿਹਨਤ ਕਰੀ ਜਾਂਦੇ, ਅਸੀਂ ਵੀ ਕਰੀ ਜਾਂਦੇ ਜੀ।
ਹੂੰ ਹੂੰ,
ਪਰ ਮੰਨ ਲਓ ਉਹ ਬਾਪੂ ਨੇ ਕਹਿੰਦਾ ਖੂਹ ਦੀ ਮਿੱਟੀ ਆਪਣੀ ਖੂਹ 'ਚ ਆ, ਵੀ ਆਪਾਂ ਮੁੜ ਮੁੜ ਕੇ ਉੱਥੇ ਹੀ ਫਿਰਦੇ ਆ ਜੀ।
Very good. ਆਜੋ ਆਪਾਂ ਨਾ ਵੀਰਾਂ ਨੇ ਇੱਕ ਟੈਂਕੀ ਬਣਾਈ ਆ, ਟਰੈਕਟਰ ਵੀ ਤੁਹਾਨੂੰ ਦਿਖਾਉਣੇ ਆ। ਟੈਂਕੀ ਵੀਰੇ ਪਹਿਲਾਂ ਆਪਾਂ ਉਹ ਦਿਖਾ ਦਈਏ ਵੀਰਾਂ ਨੂੰ, ਕਿਉਂਕਿ ਉਹਨੇ ਰੌਲਾ ਪਾਉਣਾ ਬਾਅਦ ਚ, ਫਿਰ ਆਪਾਂ ਸ਼ਾਂਤੀ ਚ।
ਹਾਂ, ਟੈਂਕੀ ਦਿਖਾ ਦਿੰਦੇ ਜੀ। ਹਾਂਜੀ ਬਾਈ, ਹਾਂਜੀ, ਪਹਿਲਾਂ ਸਟਾਰਟ ਕਰ ਲਾਂਗੇ ਜੀ। ਬਈ ਹੈਂਡਲ ਤੇ ਕਹਿਣਾ ਕਿਹੜਾ ਆਪਣਾ ਉਹ ਜਾਵੜੋ ਹੈਂਡਲ ਤੇ ਬਾਈ।
ਹਾਂ, ਇਹ ਨਾ ਇਹ ਅੱਗ ਉੱਗ ਬੁਝਾਉਣ ਨੂੰ ਵੀ ਹਨਾ ਵੀਰੇ।
ਇਹ ਆਪਣੀ ਫਾਇਰ ਬ੍ਰਿਗੇਡ ਦੀ ਬਾਈ ਆ, ਅੱਗ ਬੁਝਾਉਂਦੀ ਆ ਜੀ। ਜਦੋਂ ਆਪਾਂ ਕਣਕ ਮੌਕੇ ਟਰੈਕਟਰ ਦਾ ਪੂਰਾ ਤਿਆਰ ਹੁੰਦਾ ਇੱਕ ਪੱਕਾ, ਇਹਦਾ ਨਾਮ ਕਿਤੇ ਵੀ ਅੱਗ ਲੱਗੇ ਪਿੰਡ 'ਚ ਨੇੜੇ ਤੇ ਲੱਗੇ, ਅੱਗ ਬੁਝਾਉਣ ਜਾਣਾ ਹੀ ਜਾਣਾ ਜੀ।
ਓਕੇ,
ਇਹਦਾ ਪ੍ਰੈਸ਼ਰ ਇੰਨਾ ਵੀ ਮਾੜਾ ਬੰਦਾ ਇਹਦੀ ਬਾਂਹ ਨਹੀਂ ਫੜ ਸਕਦਾ, ਵੀ ਐ ਚਲਾ ਕੇ ਮਾਰੂ ਜੀ, ਇੰਨਾ ਪ੍ਰੈਸ਼ਰ ਇਹਦਾ ਆਹ ਚੀਜ਼ ਤੋਂ।
ਵੀ ਤੁਸੀਂ ਕਿਉਂਕਿ ਪਾਈਪ ਤੋਂ ਹੀ ਪਤਾ ਲੱਗਦਾ।
ਹਾਂਜੀ, ਇਹਦਾ ਬਹੁਤ ਜ਼ਿਆਦਾ ਪ੍ਰੈਸ਼ਰ ਪਿੱਛੇ।
ਤੇ ਜਦੋਂ ਕੋਈ ਕਣਕਾਂ ਕੁਣਕਾਂ ਹੁੰਦੀਆਂ ਨੇ ਤੁਸੀਂ ਭਰ ਕੇ ਰੱਖ ਲੈਣਾ।
ਇਹ ਭਰ ਕੇ ਰੈਡੀ ਹੁੰਦੀ ਆ ਜੀ ਸਦਾ ਬਾਹਰ। ਊਂ ਵੀ ਮਤਲਬ ਕੋਈ ਲੋੜ ਪੈ ਜੇ ਵੇਲੇ ਕੁ ਵੇਲੇ, ਕਣਕ ਮੌਕੇ ਤਾਂ ਪੱਕੀ ਰੈਡੀ ਆ, ਊਂ ਵੀ ਮਤਲਬ ਕਰ ਲਈਦੀ ਆ।
ਹਾਂ
ਜਿਵੇਂ ਹੁਣ ਸਾਫ ਪਾਣੀ ਪਾ ਲਿਆ ਚ ਸਾਰਾ ਬੰਦ ਆ, ਬਈ ਠੰਡੀ ਪਈ ਆ ਹਾਲੇ ਵੀ, ਦੇਖੋ ਜੀ ਹਾਲੇ ਵੀ ਠੰਡੀ ਪਈ ਆ ਜੀ।
ਹਾਂ, ਹੁਣ ਆਪਾਂ ਨੂੰ ਓਕੇ।
ਐ ਨਹੀਂ ਆ ਵੀ ਸਾਰਾ ਵਧੀਆ ਇਹਦਾ ਕੰਮ ਆ ਜੀ।
ਹਾਂ ਹਾਂ, ਤੇ ਇਹ ਆਪਦੇ ਪਿੰਡ ਦੀ ਆ, ਮਗਰ ਜਨਰੇਟਰ,
ਹਾਂਜੀ, ਆ ਸਰਪੰਚ ਸਮੂਹ ਆ, ਗ੍ਰਾਮ ਪੰਚਾਇਤ ਜੀ ਸਾਰਾ ਲਿਖਿਆ ਜੀ ਇੱਥੇ।
ਹਾਂ, ਇੰਜਨ ਵਗੈਰਾ ਆਪਦਾ ਨਾਲ ਹੀ।
ਆ ਪਾ ਦੇ ਵੀ ਗੇੜਾ ਸੰਦੀਪ, ਐ ਜਾ ਕਰਾ ਦੇ ਉੱਥੇ ਪਿਆ ਦੇਖੋ ਜੀ। ਓਏ ਇੱਧਰ ਉਸ ਤੋਂ ਬਾਅਦ ਪਾਸੇ ਦੇ ਪਾਸੇ ਆਹ ਦੇਖੋ ਜੀ ਪਿਆ ਇਹਦਾ ਬਾ ਬਹੁਤ ਆ ਓਏ।
ਵਾਹ, ਕਰਦੇ ਬੰਦ, ਬੰਦ ਕਰ। ਆਪਣੇ ਹਰਬੋਲਾ ਜੀ ਦਾ ਉਹ ਤੱਕ ਮਾਰਦੀ ਆ ਜੀ।
ਬਹੁਤ ਜ਼ਿਆਦਾ ਆ।
ਉਹ ਦੇਖੋ ਜੀ ਗੱਡੀ, ਉਹ ਦੇਖ ਬਾਈ ਗੱਡੀ ਕਿੱਥੇ ਖੜੀ, ਉਹ ਤੱਕ ਮਾਰਦੀ ਆ ਜੀ।
ਹਾਂ,
ਮਤਲਬ ਇਹਦੇ ਮੂਹਰੇ ਆਪਾਂ ਬੰਦਾ ਕਿਹੜਾ ਲੱਗੇ, ਜਿਵੇਂ ਆ ਮੁੰਡਾ ਆ ਬਾਉਂਸਰ ਆ ਮੁੰਡਾ, ਇਹੋ ਜਿਹੇ ਬੰਦੇ ਚਾਹੀਦੇ ਵਾਸਤੇ, ਮਾੜਾ ਬੰਦਾ ਨਹੀਂ ਚੱਲਦਾ ਇਹਨੂੰ।
ਓਕੇ। ਮਾੜੇ ਮੇਰੇ ਵਰਗੇ ਨੂੰ ਮਾਰੂ ਚੱਕ ਕੇ ਵਿੱਚ।
ਨਹੀਂ, ਤੁਸੀਂ ਤੱਕਣੇ ਆ ਤਾਂ ਇਹ ਜਿਹਾ ਮੁੰਡਾ ਤਾਂ ਇਹ ਬੰਦੇ ਆਪਣੇ ਸਿਖਾਉਣ ਹੋਈ ਇਹ। ਇਹ ਉੱਥੇ ਲਾਇਆ ਮੂਹਰੇ, ਸਾਰਾ ਭਾਰਾ ਬੰਦਾ ਜੀ ਆਪਣਾ, ਇਹ ਮੁੰਡਾ ਬਾਉਂਸਰ ਵੀ ਹੈ ਜੀ, ਇਹੀ ਸਾਂਭਦਾ ਇਹਨੂੰ ਜੀ।
ਹਾਂ, ਵੈਰੀ ਗੁੱਡ।
ਬਾਕੀ ਹਾਂਜੀ
ਉਹੀ ਕਹਿੰਦਾ ਹੌਲੇ ਵਜਨ ਵਾਲੇ ਨੂੰ ਤਾਂ ਚੱਕ ਕੇ, ਵੀਰ ਦਾ ਭਾਰ ਵੀ ਕੁਇੰਟਲ ਤੋਂ ਉੱਤੇ ਹੋਣਾ।
ਹਾਂਜੀ ਹਾਂਜੀ, ਇਹ ਮੁੰਡਾ ਬਾਉਂਸਰ ਆ ਜੀ ਬਾਈ, ਇਹਦੇ ਕੰਮ ਇਹ ਚੀਜ਼ ਆ ਮੇਨ ਜਿਹਦੇ ਹੱਥੇ ਆ, ਮਾੜਾ ਬੰਦਾ ਲਾਤਾ ਮੁੜ ਕੇ ਲਾਂਭਾ ਹੋਊ ਜੀ।
ਹਾਂ ਹਾਂ, ਪ੍ਰੈਸ਼ਰ ਜ਼ਿਆਦਾ ਨਹੀਂ ਤੇ ਗਿਆ ਹੋਊਗਾ 30-40 ਫੁੱਟ 40 ਫੁੱਟ ਹਨਾ, ਜ਼ਿਆਦਾ ਹੀ ਹੋਊਗਾ।
ਹੈਗਾ ਜੀ, ਹੈਗਾ 40 ਫੁੱਟ ਹੈਗਾ ਜੀ। ਹਾਂਜੀ
ਵਧੀਆ ਯਾਰ, ਅੱਗ ਉੱਗ ਬੁਝਾਉਣ ਨੂੰ ਸੌਖਾ, ਕਿਉਂਕਿ ਢੋਲੀਆਂ ਵੀ ਚੱਲ ਆਪਣੇ ਘਰਾਂ 'ਚ ਰੱਖਦੇ ਆ ਤੇ ਪਰ ਉਹ ਗੱਲ ਬਣਦੀ ਨਹੀਂ ਉਦੋਂ ਹਨਾ, ਉਹਦਾ ਪ੍ਰੈਸ਼ਰ ਹੁੰਦਾ ਥੋੜਾ, ਇਹ ਪਾਣੀ ਇਹਦੇ 'ਚ ਜ਼ਿਆਦਾ ਪੈ ਜਾਂਦਾ।
ਹਾਂਜੀ, ਹਾਂ ਵਧੀਆ ਜੀ ਕੰਮ। ਹਾਂਜੀ, ਨਹੀਂ ਬਣਦੀ। ਹਾਂਜੀ, ਢੋਲਿਆਂ ਨਹੀਂ, ਇਹ ਚੀਜ਼ ਬਾਹਲੀ ਵਧੀਆ, ਪਾਣੀ ਵੱਧ ਪੈਂਦਾ ਜੀ, ਥੋੜਾ ਹੁੰਦਾ ਜੀ। ਹਾਂਜੀ, ਹੁਣ ਡਬਲ ਕੰਮ ਲੈਂਦੇ ਆ, ਘਾਹ ਸਾਫ ਪਾਣੀ ਪਾਈ ਜਾਂਦੇ ਆ।
ਹਾਂ
ਇਹ ਜੇ ਮਾੜਾ ਪਾਣੀ ਪਾਉਣਾ, ਸਾਫ ਪਾਣੀ ਪਾਉਣਾ ਹੈ, ਚਾਹੇ ਪਾਣੀ ਪੀਣ ਦੇ ਕੰਮ ਵਧੀਆ, ਸਾਰੇ ਕੁਛ ਕੰਮ ਹੁੰਦੇ।
ਹਾਂ,
ਕਿਤੇ ਅਨੰਦਪੁਰ ਸਾਹਿਬ ਦੇ ਕਿਤੇ ਵੀ ਲੈ ਜਾ ਸਕਦੇ ਆ ਆਪਾਂ, ਮਤਲਬ ਪਿੰਡ ਦੇ ਬੰਦੇ ਬਾਹਰ ਨਹੀਂ ਦਿੰਦੇ ਜੀ, ਕੱਲੀ ਰਹਿਣੀ ਪਿੰਡ 'ਚ ਹੀ ਆ।
ਵੈਰੀ ਗੁੱਡ। ਹਾਂ, ਬਾਹਰ ਤਾਂ ਵੀਰੇ ਫਿਰ ਐਡਾ ਸਿਸਟਮ ਬਣਾ ਕੇ ਨਹੀਂ ਔਖਾ ਹੋ ਜਾਂਦਾ ਨਾ।
ਹਾਂ, ਪਰ ਸਿਸਟਮ ਹਲੇ ਜਾਂਦਾ ਜੀ, ਕੱਲੀ ਪਿੰਡ ਦੇ ਬੰਦੇ ਨਹੀਂ ਪਾਉਂਦੇ ਆ ਜੀ ਇਹ।
ਕਿਉਂਕਿ ਟੁੱਟ ਭੱਜ ਪਿੰਡ ਵਾਲਾ ਬੰਦਾ ਤਾਂ ਘਰ ਦੀ ਚੀਜ਼ ਮੇਨਟੇਨ ਕਰ ਲੈਂਦਾ।
ਹਾਂਜੀ, ਭਰ ਦੂ। ਹਾਂਜੀ, ਜ਼ਿੰਮੇਵਾਰੀ ਤੇ ਆ ਜੀ, ਸਾਂਭਦੇ ਵੀ ਆ।
ਹਾਂ
ਹਾਂ, ਜਿਵੇਂ ਹੁਣ ਅਸੀਂ ਇੱਧਰ ਗਏ ਸੀ ਕਿਤੇ ਲੰਗਰ ਲਾਉਣ, ਤੇ ਅਸੀਂ ਇਹਦੇ ਪੈਪ ਹੁੰਦੇ ਨਾਲ ਟੂਟੀਆਂ ਵਾਲੇ, ਉਹ ਘਰੇ ਲਾਤੇ ਵੀ ਮੁੜ ਕੇ ਮਤਲਬ ਕੋਈ ਛੇੜਖਾਨੀ ਕਰ ਦਿੰਦਾ, ਪਹਿਲਾਂ ਹੀ ਮੌਕਾ ਸਾਂਭ ਲੈਂਦੇ ਸਾਰਾ ਜੀ।
ਹਾਂਜੀ, ਓਕੇ। Very good. ਤੇ ਇਹ ਟਰੈਕਟਰ ਦੇ ਆਪਾਂ ਆ ਜਾਈਏ, ਇਹ ਟਰੈਕਟਰ ਵੀਰੇ ਕਿੰਨਾ ਮਾਡਲ ਆ?
ਹਾਂਜੀ ਬਾਈ ਜੀ, ਇਹ ਟਰੈਕਟਰ ਜੀ ਆਹ ਮੁੰਡੇ ਦਾ, ਆਹ ਮੁੰਡਾ ਖੜਾ ਜਿਹੜਾ ਨਵਰਾਜ ਸਿੰਘ ਜੀ, ਇਹ ਮੁੰਡੇ ਦਾ ਟਰੈਕਟਰ ਆ ਜੀ।
ਆ ਜਾਓ ਵੀਰੇ। ਅੱਛਾ, ਇਹ ਵੀਰ ਦਾ 605 DI PI।
ਹਾਂਜੀ, 605 DI। ਹਾਂਜੀ, ਇਹ ਮੁੰਡੇ ਨੇ ਸਿਆਲ ਚ ਲਿਆ, ਕੀ ਵੀ ਮੰਨ ਲਾ ਵੀ ਆਪਣੇ 2023 ਚ ਹੀ ਲਿਆ ਵਾ, 12 ਮਹੀਨੇ, 2023 ਦੇ 12 ਮਹੀਨੇ ਟਰੈਕਟਰ ਲੈ ਕੇ ਆਏ ਆ ਜੀ।
ਇਹ ਕਦੋਂ ਲਿਆ ਵੀਰੇ? ਆਹ ਵਾਲੇ ਸਿਆਲ 12ਵੇਂ ਮਹੀਨੇ।
ਇਹ ਇਹ 10.5 ਟਰੈਕਟਰ ਆਇਆ ਜੀ ਪੂਰਾ ਜੀ।
ਕਿੰਨੇ ਚ ਪੈ ਗਿਆ ਵੀਰੇ? 10.5 ਦਾ, 4x4 ਹਨਾ।
ਹਾਂਜੀ, 4 ਵੀਲ। ਹਾਂਜੀ, ਆਈ ਜੀ। ਆ ਟਰੈਕਟਰ ਚਲਾਈ ਵਧੀਆ ਜੀ, ਪਰ ਟਰੈਕਟਰ ਭਾਰਾ, ਮੇਨ ਗੱਲ ਪਾਇਆ ਵੀ ਐ ਖਚਾਈ ਨੂੰ ਵਧੀਆ ਤੇ ਡੀਜ਼ਲ ਖਰਚਾ ਵਧੀਆ ਜਾਇਜ਼ ਆ।
ਕਿਵੇਂ ਰਿਸਪੌਂਸ ਵੀਰੇ ਇਹਦਾ? ਹੂੰ ਹੂੰ ਡੀਜ਼ਲ ਘੱਟ ਹੀ ਖਾਂਦਾ,
ਹਾਂਜੀ, ਕੋਈ ਉਹਨੂੰ ਆਪਾਂ ਮੋਡੀਫਿਕੇਸ਼ਨ ਨਹੀਂ ਕਰੀ, ਐਂ ਕੰਮ ਲੈਨੇ ਵਧੀਆ।
ਪੂਰਾ ਓਰੀਜਨਲ ਸਾਰਾ
ਪਹਿਲਾਂ ਦੇ ਕੋਲ ਟਰੈਕਟਰ ਸੀ ਮੁੰਡੇ ਕੋਲ Arjun 605 2014 ਮਾਡਲ, ਜਿਹਦਾ ਟਰੈਕਟਰ ਦਾ ਅਸੀਂ ਫੈਨ ਸੀ, ਮਤਲਬ ਉਹ ਟਰੈਕਟਰ ਅਸੀਂ ਖੁਦ ਮੋਡੀਫਾਈ ਕਰਾਇਆ, ਉਹਨੂੰ ਟਰਬੋ ਟਰਬੋ ਲਾਇਆ।
ਜਿਹੜਾ ਅਲਟਰਾ। ਹਾਂ
ਉਹ ਟਰੈਕਟਰ ਜੀ ਬਿਨਾਂ ਸਪਰਿੰਗ ਪਾਈ ਤੋਂ 65 ਤੇ ਜਾਂਦਾ ਸੀਗਾ।
ਠੀਕ ਆ ਵੀਰੇ,
ਉਹ ਟਰੈਕਟਰ ਇਹ ਮੁੰਡੇ ਨੇ ਵੇਚਤਾ, ਚੱਲ ਉਹ ਕਹਿੰਦਾ ਵੀ ਆਪਾਂ 4x4 ਲੈਣਾ, ਜਿਵੇਂ ਹੁਣ ਆਪਣੇ ਸੁਪਰ ਹੀਟਰ ਆ ਗਏ, ਉਹ ਗੱਲ ਤਾਂ 3 ਸਪੀਡ ਨਹੀਂ ਹੈਗਾ।
ਵੈਰੀ ਗੁੱਡ। ਹੂੰ ਹਾਂ,
ਇਹ ਕਹਿੰਦਾ ਜੇ ਕਰਾਉਂਦੇ ਆ ਉਹ ਜਗਾੜ ਆ, ਖਚਾਈ ਨਹੀਂ ਬਣਦੀ, ਸਿਸਟਮ ਆਏ ਆ ਜੀ।
ਸਹੀ ਗੱਲ ਆ ਵੀਰੇ। ਹਾਂ,
ਇਹਦੇ ਨਾਲ ਟਰੈਕਟਰ ਗਿਆ ਮੁੰਡੇ ਕੋਲੇ ਜੀ, ਇੱਥੇ ਖੜਾ ਮੁੰਡਾ, ਉਹ ਖੜਾ ਜੀ।
ਉਹ ਹੁਣੇ ਹੀ ਇੱਕ ਟਰੈਕਟਰ ਗਿਆ ਤੁਹਾਡਾ ਉਹ।
ਹਾਂਜੀ, ਉਹਦੇ ਕੋਲ ਵੀ ਅਰਜਨ ਹੋਊਗਾ ਜੀ, ਕੁਲਿੰਦਰ ਕੋਲੇ ਜੀ।
ਹਾਂ, ਅਰਜਨ ਨੋਵੋ। ਹਾਂ,
ਹਾਂ, ਇਹਦੇ ਨਾਲ ਦਾ ਟਰੈਕਟਰ ਹੀ ਹੈ। ਇੱਕ ਮੁੰਡਾ ਹੋਰ ਖੜਾ ਅਰਜਨ ਵਾਲਾ, ਇਹਦੇ ਕੋਈ ਅਰਜਨ ਨਹੀਂ, ਸਾਰੇ ਯਾਤਰਾ ਬਾਰੀ ਬਾਰੀ ਜਿਆਦੇ ਅਰਜਨ ਵਾਲੇ ਆ ਜੀ।
ਕਹਿਣ ਦਾ ਮਤਲਬ ਜ਼ਿਆਦਾ ਅਰਜਨ ਵਾਲੇ ਹੀ ਹੋ
ਅਸੀਂ ਦੋ ਤਾਂ ਚਾਚੇ ਦੇ ਪੁੱਤ ਸਾਡੇ ਕੋਲ ਆ ਫੋਰਡ ਫਾਰਮ ਟਰੈਕ ਆ ਜੀ, ਬਾਕੀ ਮੁੰਡੇ ਅਰਜਨ ਵਾਲੇ ਆ, ਉਹ ਵੀ ਘਰਾਂ ਦੇ ਸਾਰੇ ਹੈ, ਘਰਾਂ ਦੇ ਆ ਜੀ।
ਇਹ ਤੁਹਾਡੇ ਕੋਲ।
ਟਰੈਕਟਰ ਵੱਧ ਸਾਡੇ ਗਰੁੱਪ 'ਚ ਅਰਜਨ ਆ, ਸਾਰੇ ਇਕੱਠੇ ਨਹੀਂ ਹੋਏ, ਮਤਲਬ ਕੀ ਹੈ ਨਾ ਬਾਰੀ ਬਾਰੀ ਇਹ ਤਾਂ ਜੱਦੇ ਆ ਜੀ, ਕੰਟਰੋਲ ਕਰਨਾ ਪੈਂਦਾ ਕਿ ਮੈਨੂੰ ਪੈ ਨਿਕਲਦੇ ਆ।
ਠੀਕ ਹੈ। ਹਾਂ ਹਾਂ,
ਇਹ ਕਹਿੰਦੇ ਚਾਰ ਚਾਰ ਇਕੱਠੇ ਲੈ ਕੇ ਜਾਣੇ ਆ, ਉਹ ਮੈਂ ਕਿਹਾ ਦੋ ਦੋ ਲੈ ਚੱਲੋ, ਵੀ ਬਾਰੀ ਬਾਰੀ ਲੈ ਚੱਲੋ ਨਾ, ਵੀ ਆਏ ਆ।
ਅੱਛਾ, ਹਾਂ ਹਾਂ, ਕਹਿਣ ਦਾ ਮਤਲਬ ਸਭ ਨੂੰ ਉਤਸ਼ਾਹ ਵਾ ਯਾਰ ਵੀ ਮੈਂ ਸੇਵਾ ਤੇ ਚੱਲਾਂ, ਮੈਂ ਲੈ ਕੇ ਚੱਲਾਂ।
ਇਹ ਜੱਦੇ ਆ, ਟਰੈਕਟਰ ਬਾਹਲੇ ਗਰੁੱਪ 'ਚ, ਵਾਰੀ ਬਾਰੀ ਸਾਰਿਆਂ ਦੀ ਵਾਰੀ ਆਉਂਦੀ ਆ ਜੀ ਸਾਰਿਆਂ ਨੂੰ। ਹਾਂ ਹਾਂਜੀ, ਕਿਤੇ ਵੀ ਤੇ ਜਿਹੜਾ ਜਾਂਦਾ ਤੇਲ ਉਹਦਾ ਆਪਦਾ ਹੁੰਦਾ ਜੀ, ਆਏ ਨਹੀਂ ਵੀ ਕੋਈ ਤੇਲ ਉਹ ਸਿਸਟਮ ਨਹੀਂ ਹੈ ਆਪਣਾ ਜੀ।
ਵੈਰੀ ਗੁੱਡ।
ਮੈਂ ਆਏ ਇੱਕ ਆਏਂ ਕਹਿੰਦੇ ਵੀਡੀਓ ਐਂ ਕਹਿੰਦੇ ਵੀ ਤੇਲ ਗਿਣ ਕੇ, ਉਹ ਆਪਣਾ ਸਿਸਟਮ, ਜਿਹੜਾ ਤੇਲ ਉਹਦਾ ਸਾਰਾ ਖਰਚਾ ਵੀ ਆਪਦਾ ਜੀ।
ਵੀ ਜਿਹੜਾ ਲੈ ਕੇ ਜਾਊ ਉਹਦਾ ਹੀ। Very good.
ਹਾਂਜੀ, ਬਸ
ਕਹਿਣ ਦਾ ਮਤਲਬ ਕੋਈ ਵੀ ਉਹਨੂੰ ਕੋਈ ਲੋੜ ਪੈਂਦੀ ਆ, ਉਹਨੇ ਆਪਦਾ ਮੇਨਟੇਨ ਆਪ ਕਰਨਾ।
ਆਪ ਹੀ ਕਰਨਾ ਜੀ, ਆਪ ਹੀ।
ਤੇ ਆਹ ਸਿਸਟਮ ਵੀਰੇ ਇਹ ਕਿੱਥੋਂ ਲਵਾਇਆ?
ਤੇ ਇਹ ਬਾਈ ਆਪਣੇ ਹੈਗਾ ਵਾ ਘੈਂਟ ਦਾ ਜੀ, ਹਾਂਜੀ, ਉਹ ਬੰਦੇ ਦਾ ਕੰਮ ਦੇਖੋ ਇੰਨਾ ਵਧੀਆ, ਜਮਾ ਨਵੇਂ ਵਾਂਗੂ ਡੈਕ ਆ ਜੀ।
ਘੈਂਟ ਦਾ। ਕਿੰਨੇ ਇੰਚ ਆ?
ਇਹ ਮਾੜਾ ਜਿਹਾ ਚੱਲਿਆ ਸੀ, ਆਪਾਂ ਨੂੰ ਜਾਇਜ਼ ਰੇਟ ਦਿੱਤਾ ਉਹਨੇ, ਸੱਚ ਬੋਲਾਂਗੇ ਆਪਾਂ ਜੀ।
ਅੱਛਾ, ਇਹ ਕਿੰਨੇ ਇੰਚ ਆ ਵੀਰੇ?
ਇਹ 15 ਇੰਚ ਆਈ ਤਿੰਨ ਬੂਫਰ।
15 ਇੰਚ ਤਿੰਨ, 30,000।
ਇਹ ਆਪਾਂ ਲਿਆ ਸੀ 30,000 ਦਾ ਜੀ, ਜਮਾ ਜਾਇਜ਼ ਰੇਟ। ਨਹੀਂ ਤਾਂ ਨਹੀਂ ਰੇਟ 45,000 ਆ।
ਹਾਂ ਹਾਂ
ਲੋਕੀ ਝੂਠ ਮਾਰ ਬਾਹਰ ਡਰਾਉਂਦੇ ਆ, ਮਾੜਾ ਮੋਟਾ ਕੋਈ ਬਾਹਰਲਾ ਮੁੰਡਾ ਗਿਆ ਡੈਕ ਲਾਉਂਦਾ ਹੁੰਦਾ, ਉਹ ਤੋਂ ਲੈ ਲਵੇ। ਨਵੇਂ ਵਾਂਗੂ ਪਿਆ, ਤੁਹਾਨੂੰ ਬਾਈ ਚੈੱਕ ਕਰ ਦਾਂਗੇ ਬਾਈ ਇਹਦੀ ਐਂਡ ਤੇ।
ਹਾਂ, ਕਿਉਂਕਿ ਨਾ ਆਪਣੇ ਵੀਰ ਭਰਾ ਉਹ ਸ਼ੌਂਕ ਥੋੜਾ ਜਿਹਾ ਪੂਰਦੇ ਆ, ਲਾ ਕੇ ਉਹਨੂੰ ਚੇਂਜ ਕਰ।
ਹਾਂਜੀ ਹਾਂਜੀ, ਉਹ ਨਵਾਂ ਡੈਕ ਸੀ ਵੀਰੇ, ਨਵਾਂ ਇਹ 45,000 ਦਾ, ਆਪਾਂ ਲਿਆ 30,000 ਦਾ।
15,000 ਬਚ ਗਿਆ।
ਹਾਂਜੀ, ਤੇ ਆਹ ਹੁੱਡ ਆ 5000 ਦੀ, ਇਹ ਹੁੱਡ 5000 ਦੀ, 8000 ਦੀ ਫਾਈਬਰ ਆ।
ਯਾਰ ਇਹਦੇ ਨਾਲ ਛਤਰੀ ਸੱਚ ਨਹੀਂ, ਇਹਦੇ ਨਾਲ ਨਹੀਂ ਆਉਂਦੀ ਹਨਾ।
ਇਹ ਨਹੀਂ ਹੁੰਦੀ, ਆਹ ਆਪਾਂ ਲਵਾਈ ਸੀ 8000 ਦੀ ਤਲਵੰਡੀੋਂ, ਇਹ 8000 ਦੀ ਛਤਰੀ ਆ ਜੀ।
ਹਾਂ ਠੀਕ ਆ ਵੀਰੇ, ਠੀਕ।
ਐ ਸਾਰਾ ਜਾਇਜ਼ ਹੈ। ਬਾਕੀ ਹੁਣ ਮੁੰਡਾ ਕਹਿੰਦਾ ਬੇਟ ਬੂਟ ਲਾਉਣੇ ਆ, ਜਿਵੇਂ ਜਿਵੇਂ ਮਤਲਬ ਸ਼ਰਟ ਲੱਗੇ ਰਹਾ।
ਸ਼ਟਲ ਵਾਲਾ ਯਾਰ ਇਹਦੀ ਆਹ ਚੀਜ਼ ਬਹੁਤ ਖੁੱਲੀ ਡੁੱਲੀ।
ਹਾਂਜੀ ਹਾਂ, ਬਹਿਣ ਨੂੰ ਇੱਥੇ ਯਾਤਰਾ ਜਾਂਦੇ ਦੋ ਤਾਂ ਇੱਥੇ ਬਹਿ ਜਾਂਦੇ ਬੰਦੇ ਜੀ, ਐ ਬਹੁਤ ਨਿਆਰਾ ਇਹਦਾ ਜੀ ਬਹਿਣ ਦਾ, ਖੁੱਲਾ ਡੁੱਲਾ ਟਰੈਕਟਰ।
ਹਾਂ, ਖੁੱਲਾ ਡੁੱਲਾ ਵਾਲਾ।
ਹਾਂਜੀ, ਟਰੈਕਟਰ ਉੱਚਾ ਬਹੁਤ ਹੈ ਇੱਕ ਜੀ, ਉੱਚੇ ਟਰੈਕਟਰ ਬਹੁਤ ਆ ਜੀ।
ਹਾਂ, ਸੁਨੱਖਾ ਵੀ ਹੈਗਾ।
ਹਾਂਜੀ,
ਤੁਹਾਡੀ ਜਿਹੜੀ ਤੁਸੀਂ ਸਟਾਰਟਿੰਗ 'ਚ ਗੱਲ ਕੀਤੀ ਨਾ ਵੀ ਟਰੈਕਟਰ ਨਿੱਗਰ ਆ, ਵਾਕਈ ਨਿੱਗਰ।
ਬਾਹਲਾ ਨਿੱਗਰ ਲੋਹਾ ਬਾਹਲਾ ਲਾਇਆ ਜੀ ਇਹਨੂੰ ਤਾਂ।
ਹਾਂ, ਟਰੈਕਟਰ ਬਹੁਤ ਸੋਹਣਾ।
ਉਹ ਆਪ ਟਰੈਕਟਰ ਇਹ ਹਲੇ ਬੇਟ ਲਾਈਨ ਤਾਂ ਲਾਉਣੇ ਪੈਣੇ ਸੁਪਰ ਟਰਸਟ ਤੇ, ਉਹ ਬਹੁਤ ਐ ਨਹੀਂ ਅੱਗਾ ਕੋਈ ਚੱਕਦਾ ਜੀ, ਕੋਈ ਫਰਕ ਨਹੀਂ ਹੈ ਟਰੈਕਟਰ ਨੂੰ, ਬਹੁਤ ਵਧੀਆ ਟਰੈਕਟਰ ਆ ਜੀ।
ਹੂੰ ਹੂੰ ਭਾਰਾ। ਤੇ ਆਹ ਕਿਵੇਂ ਲੰਡਾ ਜਿਹਾ ਕਰਿਆ
ਇਹ ਜੀ ਆਇਆ, ਇਹ ਆਪਣੇ ਹੈਗਾ ਬਾਪੂ ਦਾ ਟਰੈਕਟਰ ਜੀ, ਫੋਰਡ ਸਾਂਭਿਆ।
ਸਾਂਭਿਆ ਫਿਰ?
ਮਤਲਬ ਆਏ ਆ ਜੀ, ਮੰਨ ਲਾ ਬਾਪੂ ਕਹਿੰਦਾ ਵੀ ਟਰੈਕਟਰ ਜੇ ਮਤਲਬ ਲੈਣਾ ਵਾ ਵੀ 60 ਫਾਰਮ ਲੈ ਲਾ।
ਹੂੰ ਓਕੇ
ਮੈਂ ਕਿਹਾ ਵੀ ਟਰੈਕਟਰ ਲੈਣਾ ਤਾਂ ਹਾਲੈਂਡ ਲੈਣਾ 36 30।
ਓਕੇ,
ਉਹ ਗਰਾਰੀ ਅੜਦੀ ਟਰੈਕਟਰ ਆਪਣੇ ਕੋਲ ਖੜਾ ਬਾਈ, ਇਹ ਤਾਂ ਦੇਣਾ ਨਹੀਂ ਆਪਾਂ ਜਾਣੇ ਵੀ ਟਰੈਕਟਰ ਫਿਰ ਲਿਆ ਹੀ ਨਹੀਂ।
ਕਿਉਂਕਿ ਇਹ ਤਾਂ ਦੇਣਾ ਨਹੀਂ, ਕਹਿਣ ਦਾ ਮਤਲਬ।
ਹਾਂਜੀ, ਇਹ ਤੁਸੀਂ ਦੇਖੋ ਇੱਥੇ ਬਲੋ ਮਾਰਦਾ ਇੰਜਨ ਹੁੰਦਾ, ਹਾਲੇ ਵੀ 11 ਹੱਥ ਤੁਹਾਨੂੰ ਵੀਡੀਓ ਦਿਖਾ ਦਾਂਗੇ ਜੀ, ਜ਼ੋਰ ਪੂਰਾ ਮਾਰਦਾ ਜੀ।
ਵੀ ਚੱਲੀ ਜਾਣਾ
ਤੇ ਮੇਲਾ ਮੂਲਾ ਇਹਨੂੰ ਵੀ ਛੱਡਿਆ ਕੋਈ ਪਹਿਲਾਂ ਜੀ, ਤੇ ਹੁਣ ਇਹਨੂੰ ਮੇਲਾ ਘੱਟ ਜਾਂਦੇ ਆ ਹੁਣ ਖੇਤੀਬਾੜੀ।
ਹੁਣ ਤਾਂ ਵਿਚਾਰਾ ਬਾਪੂ ਉਦੋਂ ਥੋੜਾ ਬਜ਼ੁਰਗ ਹੋ ਗਿਆ ਨਾ।
ਹਾਂਜੀ, ਤੇ ਇੱਕ ਅਗਲਾ ਕਹਿੰਦਾ ਤੁਹਾਨੂੰ ਦੱਸਦਾ ਤਜਰਬੇ ਵਾਲੀ ਬਾਈ ਗੱਲ, ਅਗਲਾ ਲੱਗੂਗਾ 3000 ਫੋਰਡ ਆ, ਇਹਦੀ ਪਿੱਛੇ ਭੱਠੀ ਆ ਬਾਈ ਜੀ।
ਹਾਂ, ਅੱਛਾ, ਹਾਂ।
81 ਮਾਡਲ ਤੋਂ ਲੈ ਕੇ 87 ਤੱਕ ਫੋਰਡ ਪਿੱਛੇ ਭੱਠੀ ਵਾਲੇ ਆਏ ਆ।
ਇਹ ਕਿੰਨਾ ਮਾਡਲ ਆ?
ਇਹ 81 3600 ਫੋਰਡ ਦੀ ਭੱਠੀ ਮੂਹਰੇ ਹੁੰਦੀ ਆ, ਅਗਲਾ ਕਹਿੰਦਾ 3000 ਦੀ ਪਿੱਛੇ ਆ।
ਹਾਂ, ਉਹ ਗਾਂਹ ਆ ਗਈ ਸੀ ਨਾ।
ਬਾਈ ਜੀ ਬਹੁਤੇ ਬੰਦਿਆਂ ਨੂੰ ਪਤਾ ਨਹੀਂ, ਇਹ ਗੱਲ ਨੋਟ ਕਰ ਲਓ, ਕਾਪੀ ਚੈੱਕ ਕਰਾ ਦਾਂਗੇ ਘਰੋਂ ਲਿਖਾ ਕੇ।
ਹੂੰ
ਇਹ ਟਰੈਕਟਰ 3600 ਫੋਰਡ ਓਰੀਜਨਲ ਆ, ਕਾਪੀ ਵਾਲਾ, ਬਾਪੂ ਦੇ ਟਰੈਕਟਰ ਨਾਂ ਤੇ ਆ।
ਓਕੇ, ਠੀਕ ਹੈ ਜੀ।
ਤੇ ਇਹਦੀ ਮਤਲਬ ਭੱਠੀ ਜਿਹੜੀ 36 ਦੀ ਮੂਹਰੇ ਹੁੰਦੀ ਆ, ਜਿਹੜੇ ਪੁਰਾਣੇ ਆ 87 ਤੋਂ 87 ਦੇ ਮਾਡਲ ਤੱਕ ਆਏ ਲਾਸਟ, ਉਹਦੀ ਭੱਠੀ ਪਿੱਛੇ ਹੀ ਆ, ਸਿੱਧੀ ਸਿੱਧਾ ਫਰਾਟਾ ਮਾਰਦਾ ਇਹ।
ਹੂੰ ਹੂੰ ਜਿਹੜੇ ਆ ਵੀਰ ਅੱਜ ਕੱਲ੍ਹ ਵਾਲੇ, ਇਹਨਾਂ ਨੂੰ ਇਹ ਗੱਲ ਦਾ ਪਤਾ ਨਹੀਂ ਹੋਣਾ।
ਨਹੀਂ ਪਤਾ। ਹਾਂਜੀ, ਇਹ ਤਜਰਬੇ ਦੀ ਗੱਲ ਆ ਜੀ।
ਹਾਂ, ਜਿਹੜੇ ਪੁਰਾਣੇ ਆ ਉਹਨਾਂ ਨੂੰ ਪਤਾ।
ਡੈਫਰ ਪੰਪ ਆ, ਇਹਦੀ ਸਿੱਧੀ ਭੱਠੀ ਆ, ਤਾਂ ਉਹ ਅਗਲਾ ਕਹਿੰਦਾ ਨੀ ਕੀ ਪਾਇਆ, ਬਾਜ ਬਾਹਲੀ ਕਰਦਾ, ਉਹਨੇ ਸਿੱਧੀ ਭੱਠੀ ਦੀ ਬਾਜ ਤਾਂ ਆਪ ਹੀ ਕਰਨੀ ਆ, ਸਿੱਧਾ ਧੂਆਂ ਮਾਰਦਾ।
ਹਾਂ ਹਾਂ, ਸਿੱਧੀ ਉਹ ਹਵਾ ਸਿੱਧੀ ਨਿਕਲਦੀ ਨਾ।
ਹਾਂਜੀ, ਸਿੱਧਾ ਇਹਨੇ ਬਾਜ ਕਰੀ ਜਾਣੀ ਆ।
ਹਾਂ, ਇਹ ਤਾਂ ਵੀਰੇ ਤੁਹਾਡੀ ਉਮਰ ਚ, ਤੁਹਾਡੀ ਸੰਭਾਲਾ ਚ ਇਹਦਾ ਇੰਜਨ ਉਂਜਨ ਕਿੰਨੀ ਵਾਰੀ ਹੋਇਆ?
ਹਾਂਜੀ, ਇਹਦਾ ਇੰਜਨ ਇੱਕ ਵਾਰੀ ਕਰਾਇਆ ਜੀ ਮੀਰ ਸੱਤ ਇੱਕ ਵਾਰੀ ਇੰਜਨ ਹੋਇਆ, ਪਿੱਛੋਂ ਪਿੱਛੋਂ ਹਿੱਸਾ ਕਈ ਵਾਰੀ ਖਿਲਾ ਰਿਹਾ ਜੀ ਇਹਦਾ, ਤਵੀਆਂ ਤੁਮੀਆਂ ਤੇ ਬਈ ਵਾਰੀ ਉਹ ਜਿਹੜੇ ਐਕਸਲ ਤੋੜਨੀ ਨੂੰ ਬਹੁਤ ਆਤਾ ਫੋਰਡ ਨੂੰ, ਐਕਸਲ ਬਹੁਤ ਤੋੜਦਾ, ਸਪੈਂਡਲ ਬਹੁਤ ਤੋੜਦੇ।
ਇੱਕ ਵਾਰੀ ਤੁਹਾਡੀ ਸੰਭਾਲਾ ਚ। ਅੱਛਾ, ਹੈ ਸਾਰਾ ਓਰੀਜਨਲ ਫੋਰਡ ਹੀ ਹੈ ਨਾ?
ਰੀਜਨਲ ਰੇ 36 ਫੋਰਡ ਆ ਜੀ।
ਜਿਵੇਂ ਉਹ ਬ੍ਰੇਕਾਂ ਬਰੂਕਾਂ ਆਪਾਂ ਚੇਂਜ ਕਰ ਦਿੰਦੇ, ਉਹ ਨਹੀਂ।
ਨਾ ਨਾ ਨਾ, ਕੱਖ ਨਹੀਂ, ਜਮਾ ਰੀਜਨਲ ਦੀ। ਅੱਜ ਵੀ ਆਪਾਂ ਕਹਿੰਦੇ ਵੀ ਪੂਰਾ ਕੰਮ ਦਿੰਦਾ, ਹਲ ਪਾ ਲਓ ਤਸੱਲੀ ਆ।
ਹਾਂ,
ਆਹ ਹੁਣ ਇੱਥੇ ਬਲੋ ਪੂਰੀ ਮਾਰਦਾ ਤੇ ਤਾਂ ਵੀ ਜ਼ੋਰ ਪੂਰਾ ਮਾਰਦਾ।
ਓਕੇ, ਚੱਲੀ।
ਉਹੀ ਗੱਲ ਆ ਵੀ ਬ੍ਰਾਂਡ ਆ, ਬਾਹਰਲੀ ਚੀਜ਼ ਆ, ਬ੍ਰਾਂਡ ਬ੍ਰਾਂਡ ਹੀ ਹੁੰਦਾ ਜੀ, ਕੰਮ ਪੂਰਾ ਦਿੰਦਾ, ਹਾਲੇ ਵੀ ਕੰਮ ਦਿੰਦਾ ਜੀ ਪੂਰਾ।
ਹਾਂ, ਬ੍ਰਾਂਡ ਬ੍ਰਾਂਡ ਹੀ ਹੁੰਦਾ।
ਹਾਂਜੀ
ਉਹਨਾਂ ਸਮਿਆਂ ਦਾ ਯਾਰ ਅੱਜ ਤੱਕ ਪਤੰਦਰ ਚੱਲੀ ਜਾਂਦਾ ਤੇ ਫਿਰ।
ਹਾਂ, ਸੰਭਾਲ ਵਾਲੀ ਬਾਪੂ ਦੀ ਜੀ।
ਹਾਂ, ਸਹੀ ਗੱਲ।
ਹਾਂਜੀ, ਮੁੜ ਕੇ ਚੱਲ ਅਸੀਂ ਵੀ ਐਂ ਵੀ ਚੱਲ ਮੋਹ ਦੇ ਵੀਰੇ ਧੱਕਾ ਵੀ ਕਦਰ ਐਕਸਲ ਤੋੜਿਆ, ਐਕਸਲ ਟੁੱਟ ਗਿਆ ਜੀ ਰਾਤ ਨੂੰ ਆਪਣੇ 2 ਵਜੇ।
ਠੀਕ ਆ ਵੀਰੇ।
ਇਹਦਾ ਐਕਸਲ ਤਵੀਆਂ ਬਹੁਤ ਸਵੇਰੇ ਬੀਜਣੀ ਕਣਕ।
ਹਾਂਜੀ।
ਉਹ ਮੁੰਡਾ ਕਣਕ ਬੀਜ ਕੇ ਗਿਆ ਸੀ 12 ਵਜੇ, ਅਸੀਂ ਮਤਲਬ ਇਕੱਠੀ ਖੇਤੀ ਕਰਨ ਨਾਲ ਮਿਲ ਕੇ।
ਠੀਕ ਹੈ ਜੀ।
ਉਹ 12 ਵਜੇ ਉਹਨੂੰ ਤੋਰਤਾ, ਮੈਂ ਕਿਹਾ ਮੈਂ ਪਾਉਣਾ ਤਵੀਆਂ, ਤੂੰ ਸੌਂ ਜਾ।
ਹਾਂਜੀ।
ਤਵੀਆਂ ਪਾਈਆਂ ਤੇ ਗਾਰਾ ਇੰਨਾ ਨਾ ਖੋਬਾ ਜੀ, ਇਹਨੇ ਐਕਸਲ ਪਾੜਤਾ। 2 ਵਜੇ ਇਹਨੂੰ ਫੋਨ ਲਾਇਆ ਤੇ ਮੁੰਡਾ 2 ਵਜੇ ਟਰੈਕਟਰ ਲੈ ਕੇ ਆ ਗਿਆ ਦੂਜਾ ਪੁਰਾਣਾ, ਇਹਦਾ ਪੁਰਾਣਾ Arjun ਵੇਚਤਾ।
ਅੱਛਾ। ਓਕੇ।
ਤੇ ਉਹ ਫਿਰ ਇਹਨੂੰ ਘੜੀਸ ਕੇ ਲੈ ਕੇ ਗਏ, ਬਾਹਰ ਕੱਢਿਆ, ਤਵੀਆਂ ਪਾਈਆਂ, ਫੇਰੀਆਂ।
ਹਾਂ।
ਐ ਸਿਸਟਮ ਆਈ ਸਾਰਾ ਬਸ।
ਚਲੋ ਕਰਮ ਵਾਲਾ ਹੁਣ ਤੱਕ ਨਿਭੀ ਜਾਂਦਾ।
ਹਾਂਜੀ, ਨਹੀਂ ਵੀ ਰਾਹ ਨਹੀਂ ਖੜਿਆ ਅੱਜ ਤੱਕ, ਵੱਡੀ ਗੱਲ ਆ, ਅੱਜ ਤੱਕ ਰਾਹ ਨਹੀਂ ਖੜਿਆ।
ਹੂੰ।
ਬਾਂਹ 'ਚ ਖੜਿਆ ਆਪਦੀ ਗੱਲ, ਜਦੋਂ ਝਟਕੇ ਬਣਾਉਣੇ ਟਰਾਲੇ ਵੱਡੇ ਪਾਉਣੇ।
ਹੋਰ ਬਾਬੇ ਦੀਆਂ ਯਾਤਰਾ ਤੁਹਾਨੂੰ ਸਾਰੀਆਂ ਕਰਾ ਦੀਆਂ।
ਹਾਂ, ਯਾਤਰਾ ਤਾਂ ਬਹੁਤ ਕੁਛ ਛੱਡੀ ਨੇ ਜੀ, ਯਾਤਰਾ ਕੀਤੀਆਂ ਬਾਹਲੀਆਂ।
ਮੈਨੂੰ ਲੱਗ ਗਿਆ ਸੀ ਹੁਣ ਤਾਂ ਵੀਰਾਂ ਨੇ ਨਾ ਮੋਡੀਫਾਈ ਕਰ ਲਏ ਫੋਰਡ।
ਹਾਂਜੀ,
ਓਰੀਜਨਲ ਨੂੰ ਆਹ ਵਾਲਾ ਹਿੱਸਾ ਇੱਥੋਂ ਆ ਖਿੱਚਾਂ ਆਉਂਦੀਆਂ ਸੀ, ਇੱਕ ਇਹ, ਇੱਕ ਪਿਛਲਾ ਹਿੱਸਾ ਦਿਖਾ ਦੇ ਇਹਦਾ।
ਆਹ ਹਿੱਸਾ ਆਉਂਦਾ ਜੀ, ਮੁੜ ਕੇ ਆਹ ਹਿੱਸਾ ਪਾਉਣ ਲੱਗੇ, ਉਹ ਦਿਖਾਵਾਂਗੇ ਹੁਣ। ਹਾਂਜੀ, ਹਾਂ, ਸਾਰਾ ਨਾਲ ਦਾ ਹੀ ਹੈ ਜੀ।
ਹਾਂ, ਹੁਣ ਜਿਹੜਾ ਇਹਨਾਂ 'ਚ ਮਤਲਬ ਚੇਂਜ ਕਰਤਾ ਸੀ ਫੋਰਡ ਦੇ ਵਿੱਚ ਆ, ਹਾਂ ਵੀ ਚੁੱਲ੍ਹਾ ਆ ਗਿਆ ਅੱਗੇ ਤੇ ਆਹ ਵਾਲਾ ਹਿੱਸਾ।
ਹੁਣ ਆਹ ਹਿੱਸਾ ਪਾਉਣ ਲੱਗੇ ਮੁੰਡੇ। ਹਾਂਜੀ, ਇਹ ਆਹ ਮੁੰਡਾ ਖੜਾ ਬਾਈ ਟਰੈਕਟਰ ਵਾਲਾ ਵੀ, ਇਹਦਾ ਭਰਾ ਇੰਗਲੈਂਡ ਆ, ਉਹੀ ਪੈਸੇ ਭੇਜਦਾ।
ਹੂੰ,
ਇਹਦਾ ਮੁੰਡੇ ਦਾ ਭਰਾ ਇਹਦਾ ਇੰਗਲੈਂਡ, ਇਹਦਾ ਨਾਂ ਇੰਦਰਜੀਤ ਆ, ਉਹਦਾ ਨਾਂ ਹਰਮਨਦੀਪ ਸਿੰਘ ਆ।
ਤਾਂ ਹੀ ਅੱਗੇ ਇੰਗਲੈਂਡ ਵੀ ਲਾਇਆ। ਹਾਂ,
ਤੇ ਉਹਨੇ ਪੈਸੇ ਪੂਸੇ ਭੇਜੇ ਆ, ਬੰਪ ਉੱਪਰ ਲਵਾਇਆ ਟਰੈਕਟਰ ਤੇ, ਹਿੱਸਾ ਪਾਇਆ ਇੱਕ ਦਾ ਆਹ। ਤੇ ਆਹ ਮਗਰਾਟ T20 ਵਾਲੇ ਪਤਾ ਜੀ, ਉੱਚੇ ਪੈਰ ਦਾ, ਇੰਜ ਦਾ ਕੰਮ ਕਰਾਇਆ ਸਾਰਾ, ਪੰਪ ਦਾ ਕਰਾਇਆ, ਇਹ ਤੋਂ ਰੈਡੀ ਕੰਮ ਕਰਾਇਆ, ਕੱਲਾ ਪੇਂਟ ਨਹੀਂ ਕਰਾਇਆ ਬਸ।
ਵੈਰੀ ਗੁੱਡ। ਸਾਡੇ ਪਿੰਡਾਂ ਦੇ ਮੁੰਡੇ ਨਾ ਵੇਖ ਲੈ ਕਿੰਨੇ ਸਿੱਧੇ ਸਾਦੇ ਹੁੰਦੇ ਆ ਨਾ ਬਾਈ।
ਹਾਂਜੀ, ਆਹ ਉਹਨੇ ਲਿਖਾਇਆ ਇੰਗਲੈਂਡ ਹੀ ਵੀ ਲਿਖਾਇਆ,
ਝੂਠ ਬੋਲਣ ਨੂੰ ਜਿੰਨੇ ਮਰਜ਼ੀ ਬੋਲੇ, ਪਰ ਕਹਿਣ ਦਾ ਮਤਲਬ ਇਹ ਜੋ ਦਿਲ 'ਚ ਉਹ ਜ਼ੁਬਾਨ ਤੇ ਕੱਢੀ ਜਾਂਦਾ।
ਕੱਢ ਦੇਣਾ। ਹਾਂਜੀ ਬਿਲਕੁਲ।
ਮੈਨੂੰ ਬੋਲਣ ਦੀ ਲੋੜ ਨਹੀਂ ਅੱਜ ਪੈਂਦੀ ਬਈ।
ਹਾਂਜੀ ਬਾਈ, ਵੀ ਇਹ ਤੇ ਕੱਲਾ ਰੰਗ ਨਹੀਂ ਹੋਇਆ, ਸਾਰਾ ਟਰੈਕਟਰ ਦਾ ਕੰਮ ਹੋਇਆ ਇਹ ਤੋਂ ਰੈਡੀ, ਕਿਤੇ ਟਰੈਕਟਰ ਦਾ ਕੱਚ ਨਹੀਂ ਹੈ, ਰੰਗ ਨਹੀਂ, ਰੰਗ ਨਾਲ ਦਾ ਓਰੀਜਨਲ, ਸਾਰਾ ਪੱਟ ਕੇ ਟਰੈਕਟਰ ਵੱਜਿਆ ਹੈ, ਸਾਰਾ ਪੱਟ ਕੇ।
ਬਾਈ ਚੱਕੀ ਫੱਟੇ। ਅੱਛਾ, ਇਹ ਰੰਗ ਨਹੀਂ ਕਰਾਇਆ? ਓਕੇ, ਸਾਰੇ
ਹਾਂ, ਤੇ ਐਂ ਨੀ ਵੀ ਕਿਤੇ ਠੇਕਾ ਮਾਰਦਾ, ਆਪ ਹੀ ਹੱਥੀਂ ਦਾ ਕੰਮ ਕਰਾਇਆ।
ਯਾਰ ਟਰੈਕਟਰ ਤੁਸੀਂ ਇਹ ਵੀ ਚੰਗਾ ਸਾਂਭਿਆ।
ਹਾਂਜੀ, ਇਹਦਾ ਸਮਾਨ ਪਟਿਆਲਾ ਲੱਭ ਕੇ ਲੈ ਕੇ ਸੀ ਆਪ ਹੀ, ਐਂ ਲੱਭਿਆ ਇਹ।
ਹੁਣ ਮਿਲਦਾ ਨਹੀਂ?
ਹਾਂਜੀ, ਪਟਿਆਲਾ ਨਹੀਂ ਸਮਾਨ ਮਿਲਦਾ, ਮਤਲਬ ਆਪਾਂ ਪਟਿਆਲਾ ਲੈ ਕੇ ਆਉਂਦੇ ਸਮਾਨ, ਆਪ ਜਾ ਕੇ ਲੈ ਕੇ ਆਉਂਦੇ, ਸਸਤਾ ਪੈਂਦਾ।
ਹੁਣ ਇਹਦਾ ਸਮਾਨ ਮਿਲਦਾ ਨਹੀਂ ਆ? ਓਕੇ, ਅੱਛਾ, ਹਾਂ।
ਇਹ ਆਪਾਂ ਠੇਕਾ ਮਾਰਦੇ ਕਿਸੇ ਮਿਸਤਰੀ ਨੂੰ, ਬਾਈ ਆਹ ਲਓ 6 ਲੱਖ ਲੀਟਰ ਤਿਆਰ ਕਰ ਦਿਓ ਜੀ, ਉਹ ਧੱਫੜ ਪੈ ਜਾਂਦਾ ਜੀ।
ਹੂੰ ਹੂੰ ਹੂੰ।
ਆਪਾਂ ਨੇ ਕਿਸੇ ਦਾ ਨਾਲ ਨੀ, ਕੋਈ ਕਰਦਾ ਨਹੀਂ ਕਰਦਾ, ਆਪਦਾ ਦਿਮਾਗ ਆਪ ਤਿਆਰ ਕਰੋ।
ਉਹ ਯਾਰ ਸਭ ਹਾਂ ਹੁੰਦੇ ਆ।
ਬਾਈ ਆਹ ਮਗਰਾੜ ਲੈ ਕੇ ਸਾਰਾ ਸਮਾਨ ਪਟਿਆਲੇ ਅਸੀਂ ਆਪ ਲੈ ਕੇ ਆਉਂਦੇ ਗੱਡੀ ਤੇ।
ਹੂੰ, ਇਹਦੇ ਮਗਰਾੜ ਚੇਂਜ ਆ?
ਇਹ ਹਾਂਜੀ, T20 ਵਾਲੇ ਮਗਰਾੜ ਆ ਜੀ।
ਹੋਰ ਕੁਛ ਇਹਦਾ ਬਦਲਿਆ ਹੋਵੇ
ਆਹ ਪੈਰਦਾਨ ਲਾਏ ਆ ਜੀ, ਮਤਲਬ ਜਿੰਨੀ ਜਿੰਨੀ ਮੋਡੀਫਿਕੇਸ਼ਨ ਪੂਰੀ ਕੀਤੀ ਹੈ, ਕਹਿੰਦਾ ਟਰੈਕਟਰ ਪੇਂਟ ਨਹੀਂ ਹੋਇਆ ਇਹ।
ਦੋਨੋਂ ਸਾਈਡਾਂ ਦੇ? ਇਕੱਲਾ ਪੇਂਟ ਨਹੀਂ, ਪਾਇਦਾਨ ਲਾ ਤੇ ਮਗਰਾੜ ਚੇਂਜ ਕਰਤੇ।
ਹਾਂਜੀ, ਕੱਲਾ ਪੇਂਟ ਨਹੀਂ ਹੋਇਆ ਜੀ,
ਚਲੋ ਵਧੀਆ ਸੋਹਣਾ ਲੱਗਦਾ ਯਾਰ ਟਰੈਕਟਰ ਇਹ ਵੀ।
ਬਸ ਬਸ। ਹਾਂਜੀ,
ਤੇ ਵੱਡੀ ਗੱਲ ਇਹ ਆ ਵੀ ਤੁਸੀਂ ਦੋਨੇ ਸਾਂਭੇ ਆ, ਵੇਚੇ ਨਹੀਂ।
ਸਾਂਭੇ ਟਰੈਕਟਰ ਹੈ, ਵੇਚੇ ਨਹੀਂ ਜੀ, ਇਹ ਦਿੱਤੇ ਨਹੀਂ ਟਰੈਕਟਰ।
ਵੱਡੀ ਗੱਲ ਇਹ ਆ ਵੀ ਟਰੈਕਟਰ ਸਾਂਭੇ ਆ।
ਹਾਂਜੀ ਹਾਂਜੀ।
ਜਿਹੜੀ ਉਹ ਫੋਰਡ ਤੇ ਵੀਰ ਗੱਲ ਕਰਦਾ ਸੀ, ਉਹ ਇਹਦੀ ਕਰਦਾ ਸੀ।
ਹਾਂ, ਆ ਵੀ ਜਿਹੜੇ 3600 ਫੋੜ ਸਾਰਿਆਂ ਦੀ ਇਹ ਹੋਈ ਚੀਜ਼ ਆ, ਇਹਦੀ ਭੱਠੀ ਮੂਹਰੇ ਹੁੰਦੀ ਆ।
ਹਾਂ ਹਾਂ।
ਅਗਲਾ ਕਹਿੰਦਾ ਉਹ 3000 ਆ, 3000 ਨਹੀਂ 3600 ਆ, ਉਹਦੀ ਕਾਪੀ ਵੀ ਦਿਖਾ ਦਿਆਂਗੇ ਜੀ।
ਹੂੰ,
ਮਤਲਬ ਜਿਹੜੇ ਪੁਰਾਣੇ ਮਾਡਲਾਂ ਦੀ ਭੱਠੀ ਪਿੱਛੇ ਹੀ ਆਈ ਹੈ ਟਰੈਕਟਰ ਦੀ।
ਉਹਨਾਂ ਦੀ ਹਾਂ ਪਿੱਛੇ ਆਈ ਹੈ ਵੀਰੇ।
ਹਾਂਜੀ, ਤੇ ਉਹਦੇ ਨਾਲ ਟਰੈਕਟਰ ਬਹੁਤ ਵੇਚ ਗਏ, ਬਹੁਤ ਆ ਗਏ, ਉਵੇਂ ਹੀ ਆ।
ਇਹਨਾਂ ਦੋਨਾਂ ਦੇ ਵਿੱਚ ਵੀਰੇ ਕੀ ਇੱਕ ਤਾਂ ਹਿੱਸੇ ਦਾ ਫਰਕ ਪਤਾ ਸੀਗਾ, ਪਿੱਛੇ ਬ੍ਰੇਕਾਂ ਦੂਜੀਆਂ ਕਰਤੀਆਂ ਸੀ।
ਇਹਦੇ ਜਦੋਂ ਓਰੀਜਨਲ ਕੰਪਨੀ ਨੇ ਲਵਾਇਆ, ਇਹਦਾ ਹਿੱਸਾ ਉਹੀ ਆਇਆ ਸੀ।
ਹੂੰ,
ਇਹ ਪ੍ਰੈਸ਼ਰ ਵੀ ਕਰਾਇਆ ਲੈ ਕੇ।
ਅੱਛਾ, ਇਹ ਪ੍ਰੈਸ਼ਰ ਤੁਸੀਂ ਕਰਾਇਆ?
ਉਹ ਦੱਸਦੇ ਆ ਹਿੱਸਾ ਇਹਦਾ ਉਹੀ ਆਇਆ ਸੀ, ਜਿਹੜਾ ਮਗਰਲਾ ਟੂਪਾ ਵਾ ਉਹ ਏਜੰਸੀ ਲਵਾਈਆਂ ਇਹਦੀਆਂ।
ਹਾਂ,
ਤੁਹਾਨੂੰ ਦਿਖਾਉਣੇ ਬਾਈ ਟੂਪਾ ਕੀ ਫਰਕ ਆ।
ਅੱਛਾ, ਮੈਂ ਤਾਂ ਸੋਚਿਆ ਕਿਤੇ ਨਾਲ ਹੀ ਆਇਆ।
ਜਿਵੇਂ ਆਹ ਟੂਪਾਂ, ਨਹੀਂ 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 ਨਹੀਂ, ਆਹ ਦੇਖੋ ਜੀ, ਜਿਹੜੀਆਂ ਆਹ ਟੂਪਾਂ ਵਾ, ਇਹ ਇਹਨੂੰ ਓਰੀਜਨਲ ਆਉਂਦੀਆਂ ਫਾਰਮ ਟਰੈਕ 55 ਨੂੰ, ਏਜੰਸੀ ਲਾਉਂਦੀਆਂ ਜਿਹੜੀਆਂ ਫੋਰਡ ਦੇ ਪਾਈਆਂ, ਮਤਲਬ ਉਹ ਬ੍ਰੇਕਾਂ ਨਹੀਂ ਆਉਂਦੀਆਂ ਇਹਨੂੰ, ਆਹ ਬ੍ਰੇਕਾਂ ਏਜੰਸੀ ਲਿਆਉਂਦੀਆਂ, ਇਹ ਪਾਈਆਂ ਨਹੀਂ ਆਪਾਂ।
ਹਾਂਜੀ, ਓਕੇ
ਇਹਦੀ ਆਹੀ ਖੂਬੀ ਆ, ਬਾਕੀ ਸਾਰਾ 3600 ਫੋਰਡ ਆ ਇਹ।
ਬਾਕੀ ਇੰਜਨ ਸੇਮ ਆ।
3600 ਫੋਰਡ ਆ, 3600 ਫੋਰਡ ਆ, ਆਹ ਬ੍ਰੇਕਾਂ ਦੀ ਕੰਪਨੀਆਂ ਲਵਾਈਆਂ ਸੀ ਇਹਨੂੰ। ਮੰਨ ਲਾ ਵੀ ਵੱਖਰੀਆਂ ਫਾਰਮ ਟਰੈਕ ਵਾਲੀਆਂ।
ਓਕੇ। ਨਹੀਂ, ਇੰਜਨ ਵੀ ਸੇਮ ਆ?
ਇਹਦਾ ਇੰਜਨ ਵੀ ਉਵੇਂ ਸੇਮ ਹੀ ਆ ਜੀ, 47 HP ਹੋਈ, HP 47 HP ਉਹੀ।
ਠੀਕ ਆ ਵੀਰੇ।
ਬਾਕੀ ਇਹ ਆ ਵੀ ਇਹ ਸਾਰਾ ਕੁਝ ਖਿੱਚਦਾ ਖਿੱਚਦਾ ਕਿਉਂ, ਇਹਦਾ ਕੰਮ ਵਾਲਾ ਹੋਇਆ। ਇਹ ਤੇ ਸਾਡੇ ਕੰਮ ਕਰਾਇਆ, ਉਹ ਟਰੈਕਟਰ ਅੱਗੇ ਜਾ ਕੇ ਹਿੱਸਾ ਭੰਨ ਦਿੰਦਾ ਮੂਹਰੋਂ, ਮਤਲਬ ਸਪੈਂਡਲ ਕੱਢ ਕੇ ਬਾਹਰ ਮਾਰਦਾ।
ਉਹ ਅੱਗੇ ਦਾ ਬਾਹਲਾ ਨਰਮ ਆ, ਉਹ ਬਾਹਲਾ ਨਰਮ ਆ।
ਜਣੀ ਵਜਨ ਉਹਦਾ ਵੱਧਦਾ, ਵਜਨ ਉਹ ਹਿੱਸੇ ਦਾ ਵੱਧਦਾ, ਇਹਦੇ ਨਾਲ ਭਾਰਾ ਉਹ ਆ।
ਹਾਂ, ਪਰ ਉਹ ਕੁਛ ਕੁ ਚੀਜ਼ਾਂ ਚੋਂ ਮਾਰ, ਹਾਂ ਕੁਛ ਹਾਂ ਤਕਨੀਕ ਦਾ ਫਰਕ ਪੈ ਜਾਂਦਾ।
ਮਜ਼ਬੂਤੀ ਇਹਦੀ, ਮਜ਼ਬੂਤੀ ਇਹਦੀ ਆ। ਹਾਂਜੀ, ਮਜ਼ਬੂਤੀ ਇਹਦੀ ਆ ਜੀ।
ਵੀਰਾਂ ਨੇ ਚਲੋ ਵਧੀਆ, ਤੁਹਾਨੂੰ ਨਾ ਜਿੱਥੇ ਵੀ ਜਾਓਗੇ ਸਾਰੇ ਵੀਰ ਆ ਜਾਓ ਵੀਰੇ, ਆ ਜਾਓ ਆ ਜਾਓ ਮੇਰਾ ਵੀਰ।
ਹਾਂ, ਸਾਰੇ ਆ ਜਾਓ ਬਾਈ, ਇਹ ਸਾਰੇ ਮੁੰਡੇ ਟਰੈਕਟਰ ਵਾਲੇ ਆ ਜੀ, ਕੋਈ ਟਰੈਕਟਰ ਬਾਰੀ ਬਾਰੀ ਲੈ ਕੇ ਆਉਂਦਾ ਜੀ। ਮੈਂ ਇਹਦੇ ਕੋਲ ਅਰਜਨ 9 ਆ ਜੀ, ਇੱਕ ਹੋਰ ਖੜਾ ਅਰਜਨ ਵਾਲਾ ਮੁੰਡਾ ਇਹਦੇ ਆਪਣੇ ਅੰਦਰ।
ਹਾਂ, ਇਹ ਨਾ ਇਹ ਸਾਰੇ ਵੀਰਾਂ ਨਾਲ ਮੈਂ ਕਲੈਬ ਵੀ ਕਰੂੰਗਾ।
ਹਾਂਜੀ ਬਾਈ ਜੀ,
ਅੱਜ ਅਸੀਂ ਵੀ ਚਲੋ ਇੱਥੇ ਸੇਵਾ ਵੀਰੇ ਨਹੀਂ ਕਰਦੇ ਪਏ ਸੀ, ਸਬੱਬ ਬਣ ਗਿਆ ਸਾਡਾ, ਤੇ ਅਸੀਂ ਕਿਹਾ ਚਲੋ ਵੀਰਾਂ ਨਾਲ ਵੀ ਚਾਰ ਗੱਲਾਂ ਮਾਰਦੇ ਤੇ ਤੁਹਾਡੇ ਸਾਹਮਣੇ ਵੀ ਰੱਖਦੇ ਹਾਂ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ,
ਇੱਕ ਦਿਲ ਖੁਸ਼ ਹੋਇਆ ਮੇਰਾ ਉਸ ਗੱਲ ਤੋਂ, ਸਭ ਤੋਂ ਪਹਿਲਾਂ ਦਿਲ ਖੁਸ਼ ਤਾਂ ਇਹ ਹੋਇਆ ਵੀ ਸਾਰਿਆਂ ਦਾ ਏਕਾ ਹੈਗਾ, ਵੀ ਸਾਰੇ ਵੀਰ ਭਰਾ ਚਲੋ ਜਿਵੇਂ ਵੀਰਾ ਕਹਿੰਦਾ ਵੀ ਇਹ ਵੀਰ ਦੀ ਗੱਲ ਸੁਣਦੇ ਆ, ਸੁਣਦੇ ਕਰਕੇ ਸਾਰੇ, ਹਾਂ ਵੀ ਸਾਰੇ Very good.
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਮੰਨਦੇ ਆ ਜੀ, ਕੋਈ ਨਹੀਂ ਆਪਾਂ ਕਹਿੰਦੇ ਮੰਨਦੇ ਜੀ, ਪੂਰੀ ਮੰਨਦੇ ਆ। ਮੈਂ ਵੀ ਨਹੀਂ ਸੁਣਦਾ ਜੀ, ਪੂਰੀ ਮੰਨਦੇ ਜੀ, ਇਹ ਨਹੀਂ ਆ।
ਸੇਵਾ ਪਾਣੀ ਆਪਦਾ ਐਂ ਹੀ ਹੁੰਦੀ ਹੁੰਦੀ ਆ ਵੀ ਚਲੋ ਇੱਕ ਵੀਰ ਭਰਾ ਅੱਗੇ ਲੱਗ ਗਿਆ, ਉਹਨੇ ਗੱਲ ਦੱਸਤੀ।
ਹਾਂਜੀ ਹਾਂਜੀ ਹਾਂਜੀ। ਇੱਕ ਹੋਰ ਵੀ ਹੈ, ਜੇ ਮੈਂ ਕਹਿੰਦਾ ਵੀ ਐਂ ਕਰਨਾ ਪੈਣ ਦਾ ਬੰਦਾ ਕਿ ਨਹੀਂ, ਇਹ ਨਹੀਂ ਮੰਨਣੀ ਵੀ ਆਪਾਂ ਹੀ ਕਰਨਾ, ਨੇ ਕਹਿਣਾ ਐਂ ਨਹੀਂ ਕੋਈ ਆਪਾਂ ਮੈਂ ਕੋਈ ਪ੍ਰੋਗਰਾਮ ਵੱਢ ਲਿਆ, ਪੈਣ ਦੇ ਬੰਦੇ ਕੁਛ ਹੁੰਦੇ, ਉਹਨਾਂ ਨੂੰ ਆਦਤ ਹੁੰਦੀ ਐਂ ਨਹੀਂ ਐਂ ਕਰੋ, ਮਤਲਬ ਗਰੁੱਪ ਪਾੜੋ।
ਹਾਂਜੀ, ਹਾਂ
ਮਤਲਬ ਜਿੰਤਰ ਮੈਂ ਇਹਨਾਂ ਨੂੰ ਕਹਿਣਾ, ਬਹੁਤ ਵਾਰੀ ਮੈਂ ਗੱਲ ਕਹਿਣਾ ਸਾਰੇ ਬੰਦਿਆਂ ਨੂੰ ਵੀ ਆਪਾਂ ਇਕੱਠੇ ਆਪਣੀ ਚੜ੍ਹਾਈ ਆ, ਜਿੱਦੇ ਮਿੱਤਰੋ ਆਪਾਂ ਇਕੱਲੇ ਇਕੱਲੇ ਹੋ ਗਏ, ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਹਾਂ, ਵੈਰੀ ਗੁੱਡ। ਕਿਸੇ ਨੇ
ਮੇਰੀ ਟੌਰ ਤੁਹਾਡੇ ਨਾਲ, ਤੁਹਾਡੀ ਸਾਰੇ ਮੇਰੇ ਨਾਲ, ਆਪਣੇ ਭਰਾਵਾਂ ਨਾਲ ਰਲ ਕੇ ਹੀ ਆ ਜੀ।
ਕਿਉਂਕਿ ਹੁਣ ਮੈਂ ਇੱਥੇ ਜੇ ਸਿਫਤ ਕਰ ਰਿਹਾ ਤੇ ਇਸੇ ਗੱਲ ਦੀ ਕਰ ਰਿਹਾ, ਜੇ ਤੁਸੀਂ ਅੱਡੋ ਅੱਡੀ ਦੋ ਚਾਰ ਜਣੇ ਹੋ, ਮੈਂ ਸਿਫਤ ਕਿਹਦੀ ਕਰਨੀ ਆ?
ਹਾਂਜੀ ਬਾਈ ਜੀ, ਰਲ ਕੇ ਹੀ ਆ, ਉਹੀ ਗੱਲ ਆ ਬਾਈ, ਸਾਰੇ ਰਲ ਕੇ ਹੀ ਆ, ਸਾਰੇ ਇਕੱਲੇ ਇਕੱਲੇ ਬੰਦੇ ਰਾਤ ਨੂੰ ਜਿਹਨੂੰ ਮਰਜ਼ੀ ਫੋਨ ਮਾਰ ਦਿਓ, ਇਹਨਾਂ ਲਈ ਹਾਜ਼ਰ ਆ, ਇਹ ਆਪਣੇ ਲਈ ਹਾਜ਼ਰ ਆ, ਸਾਰੇ ਸਾਰੇ ਬੰਦੇ ਇੱਕੋ ਜਿਹੇ, ਸਾਰੇ ਇੱਕ ਸਾਰੇ ਜੀ।
ਲੇਕਿਨ ਹਾਂ, ਵੈਰੀ ਗੁੱਡ, ਵੈਰੀ ਵੈਰੀ। ਆਹੀ ਵੀਰੇ
ਆਹ ਨਵੇਂ ਮੁੰਡੇ ਆ ਜੀ, ਇਹ ਆਪਣੇ ਸ਼ਾਮਲ ਹੋਏ ਆ ਮੁੰਡੇ, ਆਹ ਮਨਿੰਦਰ ਤਨਵੀਰ ਖੜਾ, ਇਹ ਪੂਰੇ ਨਾਲ ਤੁਰਦੇ ਜੀ।
ਪਿੰਡਾਂ 'ਚ, ਹਾਂ ਵੈਰੀ ਗੁੱਡ।
ਇਹ ਹੁਣ ਇਹਨਾਂ ਦੀ ਉਮਰ 20-20 ਸਾਲ ਆ ਜੀ, 18 17 ਸਾਲ ਦੇ, 12ਵੀਂ ਚ ਪੜ੍ਹਦੇ ਹੁਣ ਤਾਂ। ਇਹ ਵੀ ਨਾਲ ਹਰ ਥਾਂ ਨਾਲ ਜਾਂਦੇ ਆ।
ਤੁਸੀਂ ਵੀ ਬਾਹਰ ਹੀ ਜਾਣਾ, ਇੱਕ ਵਾਰੀ ਗੇੜਾ ਕੱਢਣਾ ਹੀ ਕੱਢਣਾ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਸਾਡੇ ਗਰੁੱਪ ਸਾਰਾ ਗਰੁੱਪ ਆ ਨਾ, ਸਾਡੇ ਗਰੁੱਪ ਚੰਗੀ ਪੈਲੀ ਵਾਲਾ ਬੰਦਾ ਚੱਜ ਦਾ ਕੋਈ ਵੀ ਹੈ ਨਹੀਂ।
ਹਾਂ ਹਾਂਜੀ,
ਮਤਲਬ ਕਿ ਸਾਰੇ ਕੀ ਕਿਸਾਨ ਮਿਹਨਤ ਸਾਰੇ ਹੀ ਉਹ ਆ ਵੀ ਬਾਹਰ ਬਾਈ ਜੀ ਜਾਣਾ ਹੀ ਪੈਣਾ।
ਆਪਾਂ ਸਾਰੇ ਮਿਡਲ ਕਲਾਸ ਆ। ਹਾਂ, ਹੂੰ
ਅਸੀਂ ਮੈਂ ਅੱਜ ਕਹਿੰਦੇ ਸਾਨੂੰ ਨਾ ਬਾਹਰ ਨਾ ਜਾਓ ਜੀ, ਲੈ ਸਾਨੂੰ ਕੋਈ ਲੋਨ ਲਾਣ ਚੰਗਾ 50 ਲੱਖ ਦਾ ਪਾਸ ਕਰਾ ਦਿਓ, ਅਸੀਂ ਕੰਮ ਖੋਲ ਲਾਂਗੇ। ਹੁੰਦੇ ਨਹੀਂ ਬਾਈ ਜੀ, ਲੋਨ ਪਾਸ ਨਹੀਂ ਹੁੰਦੇ ਜੀ।
ਹੂੰ
ਪੈਲੀ ਵੇਚ ਕੇ ਕੋਈ ਪੈਸੇ ਮਿਲਦਾ? ਕੋਈ 5 ਲੱਖ ਦਾ ਲੋਨ ਨਹੀਂ ਹੁੰਦਾ। ਬੈਂਕ 'ਚ ਬਾਪੂ 5 ਲੱਖ ਕੋਈ ਲੈਣ ਉੱਠਦੇ ਆ, ਉਹ ਕਹਿੰਦੇ ਆਹ ਲਿਆਓ ਉਹ ਲਿਆਓ, ਲੋਨ ਪਾਸ ਨਹੀਂ ਹੁੰਦਾ ਜੀ।
ਨਹੀਂ ਦਿੰਦਾ। ਹੂੰ
ਅਗਲਾ ਕਹਿੰਦਾ ਆਹ ਕੰਮ ਖੋਲ ਲਓ। ਕਈ ਫੜ ਬਾਹਲੀ ਵੱਡੀ ਮਾਰਦੇ, ਆਪਣਾ ਕੰਮ ਹੁੰਦਾ ਹੈ ਨਹੀਂ ਜੀ, ਨਾ ਦਿਖਾਓ ਨਾ ਤਜਰਬਾ।
ਹੁੰਦਾ ਹੈ ਨਹੀਂ।
ਕਈ ਜਾਂਦੇ ਮੁੰਡਿਆਂ ਨੂੰ ਗਮਰਾਹ ਕਰ ਦਿੰਦੇ।
ਹਾਂ, ਕਹੀ ਜਾਂਦੇ।
ਅਗਲਾ ਕਹਿੰਦਾ ਜਵਾਨੀ ਬਾਹਰ, ਜਵਾਨੀ ਬਈ ਕੀ ਕਰੂ ਫਿਰ, ਜਵਾਨੀ ਬਾਹਰ ਮਿਹਨਤ ਕਰ ਰਹੀ ਆ, ਕੋਈ ਮਰਦਾ ਨਹੀਂ ਕੰਮ ਕਰਦੇ।
ਹੂੰ ਨਹੀਂ ਨਹੀਂ, ਇੰਨਾ ਸ਼ੁਕਰ ਆ ਵੀ ਤੁਸੀਂ ਬਾਹਰੋਂ ਕੰਮ ਕਰਕੇ ਇੱਥੇ ਆ ਜਾਓ, ਹਨਾ?
ਇੱਥੇ ਆਵਾਂਗੇ। ਹਾਂਜੀ ਹਾਂਜੀ, ਮੋੜਾਂਗੇ ਜੀ, ਮੋੜਾਂਗੇ।
ਕਿਉਂਕਿ ਕੁਛ ਮੈਂ ਤਾਂ ਅੱਗੇ ਵੀ ਕਹਿੰਦਾ ਨਾ, ਜੋ ਵੀ ਆਪਣਾ ਸਿਸਟਮ ਚੱਲ ਰਿਹਾ ਨਾ, ਹੁਣ ਤੁਸੀਂ ਇਹਦੀ ਗੱਲ ਕੀਤੀ ਆ, ਇਹ ਵੀਰੇ ਦਾ ਭਰਾ ਬਾਹਰ ਗਿਆ ਤੇ ਤਾਂ ਹੀ ਲੱਗਾ।
ਹਾਂਜੀ, ਤਾਂ ਹੀ ਲੱਗਾ ਜੀ। ਵੱਡੀ ਗੱਲ ਜਿਹੜੇ ਜੇਬ 'ਚ ਆਈਫੋਨ ਪਾਈ ਫਿਰਦੇ ਆ, ਕਿੱਥੇ ਲੈਣ ਦਿੱਤੇ? ਇੱਥੇ ਘਰ ਦੇ ਗਾਲਾਂ ਕੱਢਣ ਲੈਣ ਕਿੱਥੇ ਨਹੀਂ।
ਹਾਂ, ਮੈਂ ਤਾਂ ਆਪ ਮੈਂ ਉਹੀ ਤਾਂ ਗੱਲ ਕਰਾਂ।
1.5 ਲੱਖ ਦਾ ਫੋਨ ਸਾਰੇ ਮੁੰਡੇ ਦੇ ਕੋਲ ਆਈਫੋਨ ਆ ਤੇ ਕਿਸੇ ਨੇ ਨਹੀਂ ਪੱਲੇ ਲਿਆ, ਸਭ ਨੂੰ ਬਾਹਰੋਂ ਆਏ ਆ, ਕਿਸੇ ਦਾ ਭੈਣ, ਕਿਸੇ ਦਾ ਭਾਈ, ਸਭ ਦੇ ਬਾਹਰ ਆ, ਕਿਸੇ ਦੀ ਭੂਆ ਬਾਹਰ ਆ, ਕਿਸੇ ਦਾ ਕਿਵੇਂ ਆ, ਸਭ ਦਾ ਕੋਈ ਨਾ ਕੋਈ ਬਾਹਰ ਆ ਜੀ।
ਹਾਂ, ਮੈਂ ਬਹੁਤ ਵੀਡੀਓ 'ਚ ਜ਼ਿਕਰ ਕਰਦਾ ਨਾ, ਮੈਂ ਆਪ ਜੇ ਤੁਰਿਆ ਫਿਰਦਾ ਤੇ ਭਰਾ ਬਾਹਰ ਨੇ ਤੇ ਤਾਂ ਹੀ।
ਹਾਂਜੀ, ਹੁਣ ਤੁਹਾਡੀ ਉੱਥੇ ਮੈਂ ਤੁਹਾਡੀ ਮੈਂ ਲੱਗਾ ਬਾਈ ਪਛਾਣ ਲਈ, ਮੈਂ ਕਿਹਾ ਬਾਈ ਜੀ ਹੋਣੀ ਉਹ ਆ।
ਸਾਰਾ ਕੁਝ ਤਾਂ
ਤੁਹਾਨੂੰ ਰਿਕੁਐਸਟ ਕਰੀ, ਤੁਸੀਂ ਆ ਗਏ, ਤੁਹਾਡਾ ਬਹੁਤ ਧੰਨਵਾਦ ਜੀ। ਨਹੀਂ, ਅੱਲਾ ਕਹਿੰਦਾ ਵੀ ਫੇਰ ਫੇਰ ਆਵਾਂਗੇ।
ਨਹੀਂ, ਨਹੀਂ, ਇਹ ਨਹੀਂ, ਹੁਣ ਨਹੀਂ, ਜਦੋਂ ਮਰਜ਼ੀ ਕਹੋ।
ਵੀ ਤੁਸੀਂ ਆ ਗਏ, ਤੁਹਾਡੇ ਲਈ ਬਹੁਤ ਧੰਨਵਾਦ। ਤੇ ਮੁੰਡੇ ਇੰਨੇ ਖੁਸ਼ ਹੋਏ, ਮੈਂ ਕਿਹਾ ਵੀ ਬਾਈ ਮਿਲ ਗਿਆ, ਵੀ ਮੁੰਡੇ ਦੇਗੇ ਚੱਕ ਲਓ। ਇਹਨਾਂ ਨੇ ਦਵਾ ਸਮਾਪਤੀ ਹੋਈ, ਦੇਗੇ ਦੂਗੇ ਸਾਹ ਭੱਜਣ ਤੇ ਟਰਾਲੀ ਚਾੜ ਮੂਧੇ ਸਿੱਧੇ ਇੱਕ ਦੂਜੇ ਉੱਤੇ ਖਿਲਾਰੇ ਪਾਉਣ ਲੱਗ ਗਏ। ਫਿਰ ਪਰ ਮੈਂ ਕਿਹਾ ਪਰਨੇ ਪੂਰੇ ਨਾ ਲਾਓ, ਆਪਾਂ ਗੁਰਦੁਆਰੇ ਪਾ ਆਏ ਆ, ਵੀ ਪਰਨੇ ਬੰਨ੍ਹ ਕੇ ਵੀਡੀਓ ਕਰਨੀ, ਮੈਂ ਆਪ ਨਹੀਂ ਲਾਉਂਦਾ, ਤੁਸੀਂ ਕੋਈ ਨਾ ਲਾਓ।
Very good, very.
ਬਾਕੀ ਕੋਈ ਉੱਚਾ ਪਰ ਸਾਰੇ ਭਰਾ ਇੱਕੋ ਜਿਹੇ ਆ ਜੀ। ਸਭ ਤੋਂ ਵੱਡਾ ਧੰਨਵਾਦ ਤੁਹਾਡਾ ਜੀ, ਤੁਸੀਂ ਸਾਨੂੰ ਮੌਕਾ ਦਿੱਤਾ ਜੀ।
ਨਾ ਯਾਰ, ਨਾ, ਕੋਈ ਗੱਲ ਨਹੀਂ, ਆਪਦੇ ਭਰਾ ਨੂੰ ਮੈਂ ਨਹੀਂ, ਜਦੋਂ ਮਰਜ਼ੀ ਆਵਾਜ਼ ਮਾਰੋ।
ਹਾਂਜੀ ਬਾਈ ਜੀ। ਤੇ ਬਾਈ ਜੀ ਇੱਕ ਬਾਈ ਜੀ ਕਦੇ ਨਾ ਰੱਖਿਓ ਟਾਈਮ, ਤੁਹਾਨੂੰ ਫੋਨ ਲਾਵਾਂਗੇ, ਆਪਾਂ ਵੀਡੀਓ ਬਾਅਦ ਚ ਕਰਾਂਗੇ।
ਇੱਕ ਨਾ ਟੈਂਕੀ, ਉਹ ਵੀ ਦਿਖਾ ਦੇ। ਕੋਈ ਗੱਲ
ਕੱਲੇ ਕੱਲੇ ਟਰੈਕਟਰ ਪਿੱਛੇ ਟਰਾਲੀਆਂ ਇੰਪਲੀਮੈਂਟ ਪਾਵਾਂਗੇ, ਉਹ ਵੀ ਦਿਖਾਵਾਂਗੇ ਤਿਆਰ ਬਈ ਸਾਰੇ ਜੀ।
ਨਹੀਂ ਵੀਰੇ, ਨੰਬਰ ਤੁਹਾਡੇ ਕੋਲ ਆਇਆ।
ਹਾਂਜੀ ਬਾਈ ਜੀ, ਤੁਹਾਨੂੰ ਫੋਨ ਹਾਂਜੀ, ਉਹਦਾ ਖੇਤ ਹੀ ਬੁਲਾਵਾਂਗੇ ਬਾਈ ਜੀ।
ਜਦੋਂ ਮਰਜ਼ੀ ਆਪਣੇ ਭਰਾ ਨੂੰ ਯਾਦ ਹਾਂ, ਵੀਰ ਉਹਨਾਂ ਦੀ ਸੇਵਾ ਤਾਂ ਚਲੋ ਦਿਲ ਖੁਸ਼ ਹੋਇਆ ਹੀ ਹੋਇਆ, ਉਹ ਚੀਜ਼ ਤੋਂ ਬੜਾ ਦਿਲ ਖੁਸ਼ ਹੋਇਆ ਵੀ ਪਿੰਡ ਨੂੰ ਵੀ ਸਿਫਤ ਬਣਦੀ ਆ, ਜਿਹੜੇ ਇਹ ਸਿਆਣੇ ਬਜ਼ੁਰਗਾਂ ਨੇ ਉਪਰਾਲਾ ਕੀਤਾ ਹੋਊਗਾ।
ਹਾਂਜੀ, ਉਹਨਾਂ ਨੇ ਕੀਤਾ ਜੀ।
ਹਾਂ।
ਇਹ ਉਧਰਲੀ ਪੱਤੀ ਹੈ, ਜਿਵੇਂ ਅਸੀਂ ਸੰਧੂਆਂ ਦੇ ਮੁੰਡੇ ਆ ਜੀ ਪਿੰਡ ਚੋਂ, ਉਧਰਲੇ ਮਨ ਵਾਲੇ ਆ, ਉਹਨਾਂ ਨੇ ਟੈਂਕੀ ਬਣਾਈ ਆ ਇਹ।
ਉਹਨਾਂ ਦਾ ਵੀ ਧੰਨਵਾਦ ਆ।
ਹਾਂ, ਤੇ ਪਰ ਆਏ ਆ ਵੀ ਲੈ ਜੇ ਪਿੰਡ ਦਾ ਬੰਦਾ ਕੋਈ ਵੀ, ਉਹਨਾਂ ਨੂੰ ਪਤਾ ਹੀ ਗਰੁੱਪ ਮੁੰਡੇ, ਉਹ ਇੱਕ ਫੋਨ ਲਾਇਆ ਉਹਨਾਂ ਨੂੰ ਵੀ ਲੈ ਕੇ ਆਣੀ, ਚੱਕੋ ਜੀ, ਆਏ ਆ ਬਾ ਇੱਕ ਫੋਨ ਲਾਉਣ ਦੀ ਲੋੜ ਆ।
ਚਲੋ ਪਿੰਡ 'ਚ ਏਕਾ ਚਾਹੀਦਾ।
ਇੱਕ, ਹਾਂਜੀ, ਆਏ ਪੁੱਛਿਆ ਵੀ ਨਹੀਂ ਵੀ ਕੀ ਕਰਨੀ, ਕਿੱਥੇ ਲੈ ਕੇ ਜਾਣੀ, ਕੌਣ ਆ, ਕੁਛ ਨਹੀਂ ਪੁੱਛਿਆ, ਫੋਨ ਤੇ ਟੈਂਕੀ ਪਵਾਤੀ, ਚਲੋ।
ਲਓ ਜੀ, ਜਿਨ੍ਹਾਂ ਨੇ ਵੀ ਬਣਾਈ ਉਹਨਾਂ ਦਾ ਧੰਨਵਾਦ ਆ। ਬੜਾ ਸੋਹਣਾ ਉਪਰਾਲਾ, ਜੇ ਹੋ ਸਕਦਾ ਤੇ ਹੋਰ ਵੀ ਪਿੰਡਾਂ
ਮੁੰਡੇ ਮਾਨਾਂ ਦੇ ਆਪਣੇ ਯਾਰ ਦੋਸਤ ਹੀ ਸਾਰੇ, ਉਹ ਆੜੇ ਹੋਈ ਆ ਮੁੰਡੇ ਮਾਨਾਂ ਦੇ।
ਨਹੀਂ, ਅਗਲੀ ਵਾਰੀ ਆਪਾਂ ਸਾਰੇ ਇਕੱਠੇ ਕਰ ਲੈਣੇ।
ਹਾਂ ਜੀ, ਉਹ ਇਕੱਠੇ ਸਾਰੇ ਟਰੈਕਟਰ ਉਹਨਾਂ ਦੇ ਵੀ, ਟਰੈਕਟਰ ਆਪਣੇ ਵੀ, ਸਾਰੇ ਇੱਕ ਬਾਂਹ 'ਚ ਇਕੱਠੇ ਕਰਾਂਗੇ ਜੀ। ਉੱਥੇ ਫਿਰ ਸਾਰੇ ਤਜਰਬੇ ਦਿਖਾਵਾਂਗੇ ਇਕੱਲੇ ਇਕੱਲੇ। ਤੇ ਟਰੈਕਟਰ ਬਿਨਾਂ ਮੋਡੀਫਿਕੇਸ਼ਨ ਤੋਂ, ਇਹ ਵੀ ਦਾਅਵਾ ਵੀ ਟਰੈਕਟਰ ਪੂਰਾ ਖਿਚਾਈ ਕਰੂਗਾ ਬਿਨਾਂ ਮੋਡੀਫਿਕੇਸ਼ਨ ਤੋਂ, ਸਿੰਪਲ ਸਿੰਪਲ ਜਿਹਨਾਂ ਨਾਲ ਪੰਪ, ਕੱਲਾ ਤੇਲ ਸੀਟ ਦੀ ਗਾਰੰਟੀ, ਤੇਲ ਸੀਟ ਸਕਦੇ ਆ ਜੀ।
ਉਹ ਤੇ ਯਾਰ ਛੇੜਨਾ ਪੈਂਦਾ, ਮਾੜਾ ਮੋਟਾ ਕਰਨਾ।
ਕੋਈ ਟਰਬੋ ਨਹੀਂ ਕੁਛ ਹਾਂਜੀ। ਤੇ ਇੰਪਲੀਮੈਂਟ ਜਿਹੜਾ ਮਰਜ਼ੀ ਟਰੈਕਟਰ ਦੇ ਪਿੱਛੇ ਪਾ ਲੈਣਾ ਜੀ। ਪੂਰੇ ਪੂਰੇ ਐਂ ਭਿਆਕਾ ਦਿਖਾਵਾਂਗੇ ਜੀ।
ਇਹ ਵੀਰਾਂ ਦੇ ਆਪਾਂ ਦਰਸ਼ਨ ਤੁਹਾਨੂੰ ਦੁਬਾਰੇ ਵੀ ਕਰਾਵਾਂਗੇ।
ਹਾਂਜੀ।
ਇਹ ਵੀਰ ਦੀਆਂ ਨਾ ਜਿੰਨੀਆਂ ਕੁ ਗੱਲਾਂ ਨਿਕਲੀਆਂ, ਇੱਥੋਂ ਸੋਚ ਕੇ ਨਹੀਂ ਕਰੀਆਂ ਵੀਰ ਨੇ, ਇੱਥੋਂ ਸਿੱਧੀਆਂ ਕਰੀਆਂ।
ਹਾਂਜੀ।
ਮੈਨੂੰ ਬਹੁਤ ਸੋਹਣੀਆਂ ਲੱਗੀਆਂ, ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ। ਜੇ ਕੋਈ ਵੱਧ ਘੱਟ ਸ਼ਬਦ ਵੀਰ ਤੋਂ ਨਿਕਲ ਗਿਆ ਹੋਵੇ, ਮੈਂ ਵੀ ਮਾਫੀ ਮੰਗਦਾ ਤੇ ਵੀਰ ਵੀ ਚਲੋ ਹਾਂ, ਮਾਫੀ ਆ, ਬੋਲਦੇ ਕਈ ਵਾਰੀ ਗੱਲ ਵੱਧ ਘੱਟ ਹੋ ਜਾਂਦੀ ਹੈ, ਗੁੱਸਾ ਨਾ ਕਰਿਓ।
ਹਾਂਜੀ, ਉਹਦੇ ਲਈ ਮਾਫੀ ਹੈ। ਉਹਦੇ ਲਈ ਮਾਫ਼ੀ ਹੈ ਜੀ।
ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਵੀਰਾਂ ਨੂੰ ਵੀ ਆਪਾਂ ਦੁਬਾਰਾ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਜਦੋਂ ਫਿਰ ਕਿਤੇ ਖੁੱਲ੍ਹੇ ਟਾਈਮ ਮਿਲੇ। ਅੱਜ ਲਈ ਇੱਕ ਵਾਰੀ ਇੰਨਾ ਕੁ ਕਬੂਲਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।